Punjab ਦੇ ਵਿੱਚ ਇੱਕ ਕੰਪਨੀ ਹੈ ਜਿਹੜੀ ਕਹਿੰਦੇ ਨੇ ਵੀ ਪ੍ਰਾਈਵੇਟ ਲਿਮਟਿਡ ਕੰਪਨੀ ਹੈ, ਫਿਊਚਰ ਅਪਲਿਫਟਮੈਂਟ ਦੇ ਨਾਂ ਤੇ। ਫਿਊਚਰ ਅਪਲਿਫਟਮੈਂਟ ਦੇ ਨਾਂ ਤੇ ਇੱਕ ਕੰਪਨੀ ਹੈ ਜਿਹੜੀ ਭਵਾਨੀਗੜ੍ਹ ਵੀ ਚੱਲਦੀ ਹੈ, ਆਫਿਸ ਉੱਥੇ ਵੱਡਾ ਉਹਨਾਂ ਦਾ, ਪਟਿਆਲੇ ਵੀ ਹੈ ਤੇ ਨਾਭੇ ਵੀ ਹੈ। ਹੁਣ ਤੁਸੀਂ ਕਹੋਗੇ ਵੀ ਕਿਸ ਤਰ੍ਹਾਂ ਇਹ ਡਿਜੀਟਲ ਠੱਗੀ ਹੈ।
ਠੀਕ ਆ, ਜਿਵੇਂ ਹੁਣ ਸਾਡੇ ਕੋਲ ਵੀ ਆਉਂਦੇ ਨੇ, ਅਸੀਂ ਜੌਬ ਨੂੰ ਕਹਿ ਕੇ ਬੁਲਾਉਂਦੇ ਆ, ਅਸੀਂ ਵੀ ਬੁਲਾਉਂਦੇ ਆ, ਮੈਂ ਨਹੀਂ ਝੂਠ ਬੋਲਦਾ।
ਹੂੰ। ਹਾਂ ਹਾਂ ਹਾਂ।
ਅਸੀਂ ਟਾਰਗੇਟ ਦਿੰਦੇ ਆ ਜੀ ਬੱਚੇ ਨੂੰ ਵੀ ਤੈਨੇ ਇੰਨੀਆਂ ਐਪਲੀਕੇਸ਼ਨਾਂ ਸੇਲ ਕਰਨੀਆਂ ਨੇ।
ਹਾਂ ਹਾਂ ਹਾਂ।
ਚੀਜ਼ ਸੁਣੋ, ਇੰਨੇ ਕਾਰਡ ਸੇਲ ਕਰਨੇ ਨੇ।
ਨੌਜਵਾਨ ਮੁੰਡੇ ਕੁੜੀਆਂ ਜਿਹੜੇ ਨੇ ਉੱਥੇ ਧੜਾ ਧੜ ਫਸਦੇ ਜਾ ਰਹੇ ਨੇ। ਕਸੂਰ ਉਹਨਾਂ ਦਾ ਵੀ ਹੈ ਨਹੀਂ, ਕਿਉਂਕਿ ਬੇਰੁਜ਼ਗਾਰੀ ਇੰਨੀ ਕੁ ਹੈ ਵੀ ਜਦੋਂ ਵੀ ਬੰਦਾ ਕਿਤੇ ਐਡ ਦੇਖਦਾ ਵੀ ਮੈਨੂੰ ਚੰਗੀ ਨੌਕਰੀ ਮਿਲਦੀ ਹੈ ਤਾਂ ਆਪਾਂ ਉੱਧਰ ਹੀ ਕਾਲ ਵੀ ਕਰਦੇ ਹਾਂ, ਤਾਂ ਉੱਥੇ ਪਹੁੰਚਣ ਦੀ ਕੋਸ਼ਿਸ਼ ਵੀ ਕਰਦੇ ਹਾਂ।
ਹੁਣ ਜਵਾਕ ਫਰੀ ਨੇ ਜੀ, ਮੇਰੀ ਗੱਲ ਹੁਣ ਸੁਣੋ, ਮੈਂ ਉਹਨਾਂ ਨੂੰ ਇੱਕੋ ਚੀਜ਼ ਕਹਿਣਾ ਵੀ ਇਹ ਐਪਲੀਕੇਸ਼ਨ ਨੂੰ ਜੇ ਸ਼ੇਅਰ ਕਰੋਗੇ ਤਾਂ ਤੁਹਾਨੂੰ ਰੈਫਰ ਦੇ ਹਿਸਾਬ ਨਾਲ ਪੰਜ ਸੌ ਰੁਪਏ ਆਊਗਾ, ਠੀਕ ਹੈ ਨਾ।
ਹੂੰ। ਹੂੰ। ਹੂੰ।
ਆਹ ਚੀਜ਼ ਆ, ਮੈਂ ਉਹਨਾਂ ਨੂੰ ਟਾਰਗੇਟ ਦਿੰਦਾ ਹੁੰਦਾ, ਉੱਦਾਂ ਦੇ ਕੋਈ ਕਨਸੈਪਟ ਨਹੀਂ ਹੈਗਾ।
ਹੂੰ।
ਪੱਚੀ ਸੌ ਤੋਂ ਤਿੰਨ ਹਜ਼ਾਰ ਕੋਈ ਜ਼ਿਆਦਾ ਵੀ ਨਹੀਂ ਹੈਗੀ, ਉਹਦੇ 'ਚ ਤੋਂ ਪੈਸਾ ਵੀ ਬਣ ਰਿਹਾ ਜੀ।
ਰੱਖੀ। ਨਹੀਂ ਨਹੀਂ, ਠੀਕ ਹੈ, ਮੈਂ ਮੰਨਦਾ।
ਜਿਸ ਤਰ੍ਹਾਂ ਸਾਡਾ ਭਾਰਤ ਆ ਜਿਹੜਾ ਡਿਜੀਟਲ ਹੋ ਰਿਹਾ, ਉਸੇ ਤਰ੍ਹਾਂ ਜਿਹੜੀਆਂ ਠੱਗੀਆਂ ਨੇ ਇਹ ਵੀ ਡਿਜੀਟਲ ਹੋ ਗਈਆਂ। ਤੁਸੀਂ ਰੋਜ਼ ਸੁਣਦੇ ਹੋ ਵੀ ਕਿਸ ਤਰ੍ਹਾਂ ਫਰਾਡ ਹੋ ਰਹੇ ਨੇ, ਫਰਾਡ ਵੀ ਡਿਜੀਟਲ ਤਰੀਕੇ ਨਾਲ ਹੋ ਰਹੇ ਨੇ।
ਆਪਣੀ ਫਿਕਸ ਸੈਲਰੀ ਨਹੀਂ ਨਾ ਹੈਗੀ।
ਹੁਣ ਕਿੰਨੇ ਤੁਹਾਡੇ ਕੋਲ ਵਰਕਰ ਕੰਮ ਕਰ ਰਹੇ?
ਮੇਰੇ ਲਵੇ ਘੱਟੋ ਘੱਟ ਹੋਊਗਾ ਜੀ ਇੱਕ ਸੌ ਅੱਸੀ।
ਇੱਕ ਸੌ ਅੱਸੀ।
ਇੱਥੇ ਇੱਥੇ ਫਿਲਹਾਲ ਆਫਿਸ ਆਪਣਾ ਨਾਭਾ ਵੀ ਆ, ਪਟਿਆਲੇ ਵੀ।
ਇੱਥੇ? ਹੋਰ ਆਫਿਸ ਕਿੱਥੇ?
ਵੀ ਨੌਜਵਾਨ ਮੁੰਡੇ ਕੁੜੀਆਂ ਜਿਹੜੇ ਕਿਸੇ ਵੀ ਫੀਲਡ 'ਚ ਕੰਮ ਕਰਨਾ ਚਾਹੁੰਦੇ ਆ ਸਾਨੂੰ ਸੰਪਰਕ ਕਰਨ, ਭਾਵੇਂ ਡਰਾਈਵਰ ਹੋਵੇ ਚਾਹੇ ਕੰਪਿਊਟਰ ਆਪਰੇਟਰ ਹੋਵੇ, ਕਿਸੇ ਵੀ ਤਰ੍ਹਾਂ ਦਾ ਕੋਈ ਕੰਮ ਹੈ ਸਾਡੇ ਨਾਲ ਸੰਪਰਕ ਕਰੋ। ਹੁਣ ਸੰਪਰਕ ਕਰਦੇ ਆਪਾਂ ਉਸ ਨੰਬਰ ਤੇ, ਉਹ ਨੰਬਰ ਵਾਲੇ ਕਹਿੰਦੇ ਨੇ ਜੀ ਤੁਸੀਂ ਭਵਾਨੀਗੜ੍ਹ ਆ ਜਾਓ ਜਾਂ ਨਾਭੇ ਆ ਜਾਓ ਜਾਂ ਪਟਿਆਲੇ, ਜਿੱਥੇ ਸਾਡਾ ਹੈੱਡ ਆਫਿਸ ਹੈ। ਉੱਥੇ ਜਦੋਂ ਵੀ ਆਪਾਂ ਪਹੁੰਚਦੇ ਹਾਂ ਤਾਂ ਸਾਨੂੰ ਕਹਿੰਦੇ ਵੀ ਪੱਚੀ ਸੌ ਰੁਪਏ ਦੇ ਵਿੱਚ ਤੁਸੀਂ ਇੱਥੇ ਐਂਟਰੀ ਕਰੋ, ਤੁਹਾਨੂੰ ਅਸੀਂ ਇੱਕ ਐਪ ਦੇਵਾਂਗੇ ਜਿਹੜੀ ਡਿਜੀਟਲ ਐਪ ਹੈ, ਤੁਹਾਡੇ ਫੋਨ ਦੀ ਸਿਕਿਉਰਿਟੀ ਕਰੇਗੀ। ਤੁਹਾਡਾ ਫੋਨ ਕਿਤੇ ਚੋਰੀ ਹੋ ਜਾਵੇ ਤਾਂ ਤੁਹਾਨੂੰ ਅਲਾਰਮ ਵੱਜ ਜਾਵੇਗਾ, ਜਿਹੜਾ ਤੁਸੀਂ ਅਲੱਗ ਤੋਂ ਇੱਕ ਨੰਬਰ ਵਿੱਚ ਸੇਵ ਕਰੋਗੇ ਉੱਥੇ ਮੈਸੇਜ ਪਹੁੰਚ ਜਾਊਗਾ।
ਮੇਰਾ ਜਿਹੜਾ ਕੰਮ ਆ, ਮੈਂ ਤਾਂ ਕਹਿਣਾ ਮੈਂ ਟਾਰਗੇਟ ਦਿੰਦਾ ਸਰ ਜੀ, ਇੱਕ ਮਿੰਟ, ਟਾਰਗੇਟ ਤੇ ਤਾਂ ਕੋਈ ਵੀ ਜਵਾਕ ਕੰਮ ਕਰ ਸਕਦਾ ਜੀ, ਹਨਾ।
ਹੂੰ। ਹੂੰ।
ਮੈਂ ਦੱਸਦਾ, ਮੈਂ ਇੱਕ ਟ੍ਰੇਨਿੰਗ ਵੀ ਦਿੰਦਾ ਸਵੇਰੇ ਮੇਰੀ, ਇਹ 'ਚ ਲੇਬਲ ਨੇ ਮੇਰੇ ਸਿਸਟਮ 'ਚ ਵੀ, ਤੁਹਾਡੇ ਸਿਸਟਮ 'ਚ ਵੀ ਲੇਬਲ ਹੁੰਦੇ ਨੇ, ਜਾਂ ਐਂਕਰ ਆ, ਸੀਨੀਅਰ ਆ, ਹਨਾ।
ਹੂੰ। ਹਾਂ ਹਾਂ, ਹੈ ਹੀ ਹੈ।
ਹੁਣ ਸੁਣੋ, ਹਨਾ, ਜਿਵੇਂ ਜਿਵੇਂ ਲੇਵਲ ਪਾਰ ਹੋ ਜਾਂਦੇ ਨੇ। ਹੁਣ ਮੇਰਾ ਪਹਿਲਾ ਲੇਵਲ ਆ ਵੀ ਤਿੰਨ ਜਣਿਆਂ ਨੂੰ ਜੁਆਇਨ ਕਰਾਉਣਾ ਜਾਂ ਸੱਠ ਮੀਟਿੰਗਾਂ ਕਰਾਉਣੀਆਂ ਨੇ, ਹਨਾ, ਤੇ ਐਡ ਪਾਉਣੀਆਂ, ਪੋਸਟਰ ਤਿਆਰ ਕਰਨੇ ਨੇ, ਡਿਜੀਟਲ ਮਾਰਕੀਟਿੰਗ ਦਾ ਪੂਰਾ ਕੋਰਸ ਕਰਾਉਣਾ ਵੀ ਸੋਸ਼ਲ ਮੀਡੀਆ 'ਤੇ ਐਡ ਕਿਵੇਂ ਪਾਉਣੀ ਆ।
ਹਾਂ ਹਾਂ। ਹੂੰ।
ਹੁਣ ਮੰਨ ਲਓ ਮੈਂ ਤੁਹਾਨੂੰ ਐਡ ਦੇ ਦਾਂ, ਇੱਕ ਮਿੰਟ, ਇੱਥੇ ਤੱਕ ਮੇਰਾ ਕੋਰਸ ਕੀਤਾ ਵਾ, ਜਿਵੇਂ ਹੁਣ ਤੁਹਾਡੀ ਐਡ ਚੱਲਦੀ ਹੈ ਕੋਈ, ਮੈਨੂੰ ਪਤਾ ਵੀ ਇਹਦੇ ਵਿਊ ਬਹੁਤ ਆ ਰਹੇ ਨੇ, ਕਮੈਂਟ ਬਹੁਤ ਆ ਰਹੇ ਨੇ, ਮੈਂ ਕਮੈਂਟਾਂ 'ਚ ਵੀ ਐਡ ਛੱਡ ਦਿੰਦਾ।
ਹੂੰ। ਹੂੰ।
ਉਸ ਤੋਂ ਬਾਅਦ ਸ਼ੁਰੂ ਹੁੰਦਾ ਲੁੱਟ ਦਾ ਸਿਲਸਿਲਾ। ਫਿਰ ਕਹਿੰਦੇ ਵੀ ਤੂੰ ਤਿੰਨ ਬੰਦੇ ਹੋਰ ਲਿਆ, ਤੈਨੂੰ ਉਹ ਚੋਂ ਕਮਿਸ਼ਨ ਮਿਲੂਗਾ। ਉਹ ਬੰਦਾ ਆਪਣੇ ਰਿਸ਼ਤੇਦਾਰ, ਭੈਣ ਭਰਾ ਸਾਰਿਆਂ ਨੂੰ ਉੱਥੇ ਫਸਾ ਲੈਂਦਾ। ਸਾਡੀ ਉਹ ਖਬਰ ਦੇਖਣ ਤੋਂ ਬਾਅਦ ਲੱਖਾਂ ਨੌਜਵਾਨ ਮੁੰਡੇ ਕੁੜੀਆਂ ਜਿਹੜੇ ਉਹ ਧੋਖੇ ਤੋਂ ਬਚੇ ਨੇ। ਅੱਜ ਵੀ ਸਾਡਾ ਮਕਸਦ ਇਹੀ ਹੈ ਵੀ ਸਾਡੇ ਪੰਜਾਬ ਦੇ ਭੋਲੇ ਭਾਲੇ ਨੌਜਵਾਨ ਮੁੰਡੇ ਕੁੜੀਆਂ ਇਹ ਧੋਖੇ ਤੋਂ ਬਚ ਰਹਿਣ।
ਜਦੋਂ ਜੁਆਇਨ ਹੋ ਜਾਂਦੇ ਨੇ, ਅਸੀਂ ਉਹਨਾਂ ਤੋਂ ਐਡ ਪਵਾ ਲੈਣੇ ਗਾਹਾਂ, ਉਹਨਾਂ ਲਈ ਗਾਹਾਂ ਉਹਨਾਂ ਦੀ ਟੀਮ ਆਉਣ ਲੱਗ ਜਾਂਦੀ ਆ, ਉਹਨਾਂ ਦੇ ਜੁਆਇਨ ਹੋਣ ਲੱਗ ਜਾਂਦੇ ਨੇ।
ਹੂੰ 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 ਹੂੰ
ਜਦੋਂ ਤਿੰਨ ਡਾਇਰੈਕਟ ਹੋ ਗਏ, ਤਿੰਨ ਜਾਣੇ ਡਾਇਰੈਕਟ ਜੁਆਇਨ ਹੋ ਗਏ, ਉਸ ਤੋਂ ਬਾਅਦ ਅਸੀਂ ਕੀ ਕਰਦੇ ਆ, ਉਹਨਾਂ ਦੀ ਤਿੰਨਾਂ ਦੇ ਨਾਲ ਗਾਹਾਂ ਕਰਦੇ, ਕਿਉਂਕਿ ਵੀਹ ਪਰਸੈਂਟ ਡਾਇਰੈਕਟ ਇਨਕਮ ਆ ਮੇਰੀ, ਵੀਹ ਪਰਸੈਂਟ ਡਾਇਰੈਕਟ ਟੂ ਡਾਇਰੈਕਟ ਆ।
ਹੂੰ ਇੱਥੇ ਵੀ ਇਹੀ ਕੁਛ ਹੈ, ਪੱਚੀ ਸੌ ਰੁਪਈਆ। ਇਹ ਕਹਿੰਦੇ ਵੀ ਕਿੱਡੀ ਕੁ ਗੱਲ ਆ, ਅਸੀਂ ਤਾਂ ਪੱਚੀ ਸੌ ਹੀ ਲੈਂਦੇ ਆ। ਇਹਦੇ ਮਾਲਕ ਕਹਿੰਦੇ ਨੇ, ਜਿਹੜਾ ਮਾਲਕ ਦਾ ਨਾਂ ਹੈ ਸੁਖਵੀਰ ਸਿੰਘ ਹੈ, ਜਿਹੜਾ ਓਨਰ ਹੈ। ਭਵਾਨੀਗੜ੍ਹ ਜਿਹੜਾ ਬੈਠਾ ਇਹਨਾਂ ਦਾ ਮੈਨੇਜਰ ਹੈ, ਉਹਦਾ ਨਾਂ ਜਸ਼ਨਦੀਪ ਹੈ। ਹੁਣ ਤੁਹਾਨੂੰ ਮੈਂ ਦੱਸਣ ਲੱਗਿਆ, ਇੱਕ ਸੌ ਅੱਸੀ ਕਹਿੰਦੇ ਸਾਡੇ ਕੋਲੇ ਇੱਥੇ ਇਸ ਟਾਈਮ EMPLOYEES ਨੇ, ਕੱਲੇ ਭਵਾਨੀਗੜ੍ਹ 'ਚ ਇੱਕ ਸੌ ਅੱਸੀ। ਪੱਚੀ ਪੱਚੀ ਸੌ ਰੁਪਈਆ ਉਹਨਾਂ ਨੇ ਦਿੱਤਾ, ਕਿਸੇ ਨੇ ਪੈਂਤੀ ਸੌ ਦਿੱਤਾ। ਜਿਹੜੀ ਇਹ ਐਡ ਪਾਉਂਦੇ ਨੇ ਉਹਦੇ ਵਿੱਚ ਕਿਹਾ ਜਾਂਦਾ ਵੀ ਨੌਕਰੀ ਦਿੱਤੀ ਜਾਊਗੀ। ਫੋਨ ਤੇ ਤੁਸੀਂ ਸੰਪਰਕ ਕਰੋ ਵੀ ਮੈਂ ਡਰਾਈਵਰ ਹਾਂ ਬਾਈ, ਉਹ ਕਹਿੰਦੇ ਆ ਜਾ ਤੂੰ, ਤੈਨੂੰ ਵੀ ਨੌਕਰੀ ਦੇ ਦਾਂਗੇ। ਜੇ ਕੋਈ, ਮੈਂ ਪਹਿਲਾਂ ਦੱਸਿਆ, ਕੋਈ ਕੰਪਿਊਟਰ ਆਪਰੇਟਰ ਕਿਸੇ ਵੀ ਤਰ੍ਹਾਂ ਦੀ ਕੋਈ ਗੱਲ ਕਰਦਾ, ਉਹਨੂੰ ਕਹਿਣਗੇ ਤੂੰ ਪਹੁੰਚ ਜਾ ਬਸ। ਉੱਥੇ ਜਾ ਕੇ ਅਸੀਂ ਆਪਣੀ ਟੀਮ ਭੇਜੀ, ਬੜੇ ਖੁਲਾਸੇ ਹੋਏ ਨੇ। ਪੱਚੀ ਸੌ ਰੁਪਏ ਦੇ ਵਿੱਚ ਸਿਕਿਉਰਿਟੀ ਐਪ ਹੈ ਜਿਹੜੀ ਮੋਬਾਈਲ ਨੂੰ ਕਹਿੰਦੇ ਚੋਰੀ ਹੋਣ ਤੋਂ ਬਚਾਉਂਦੀ ਹੈ। ਵੱਖ-ਵੱਖ ਜੇ ਆਪਾਂ ਪਲੇ ਸਟੋਰ ਤੇ ਜਾਈਏ ਤਾਂ ਫ੍ਰੀ ਦੇ ਵਿੱਚ ਵੀ ਇਦਾਂ ਦੀਆਂ ਐਪਸ ਮਿਲਦੀਆਂ ਨੇ। ਕਿੰਨੇ ਕੁ ਬੰਦੇ ਜੁੜ ਗਏ?
ਸਰ, ਬੰਦੇ ਜੁੜਦੇ ਵੀ ਬਹੁਤ ਨੇ, ਜਾਂਦੇ ਵੀ ਬਹੁਤ ਨੇ।
ਹੂੰ ਹੂੰ
ਇਸ ਟਾਈਮ ਜਿਹੜੇ ਆਲਰੇਡੀ ਕੰਮ ਕਰ ਰਹੇ ਨੇ ਤਕਰੀਬਨ ਦੋ ਢਾਈ ਸੌ ਬੰਦਾ
ਹੂੰ
ਸਰ।
ਤਕਰੀਬਨ ਤਿੰਨੇ ਦਫ਼ਤਰਾਂ।
ਹੂੰ ਤੇ ਤਿੰਨੇ ਦਫ਼ਤਰਾਂ 'ਚ।
ਹਾਂਜੀ
ਉਹ ਪੱਚੀ ਸੌ ਸਿਰਫ ਐਂਟਰੀ ਲਈ ਜਾਂਦੀ ਹੈ, ਤੁਹਾਨੂੰ ਉੱਥੇ ਕਹਿੰਦੇ ਵੀ ਜੌਬ ਮਿਲ ਗਈ। ਜਿਹੜੇ ਮੈਨੇਜਰ ਸਾਹਿਬ ਕਹਿੰਦੇ ਆ ਵੀ ਅਸੀਂ ਤਨਖਾਹ ਵੀ ਦਿੰਨੇ ਆ ਬਾਰਾਂ ਹਜ਼ਾਰ ਰੁਪਈਆ, ਜਿਹੜਾ ਪੈਂਤੀ ਸੌ ਜੁਆਇਨ ਕਰਦਾ ਉਹਨੂੰ ਪੰਦਰਾਂ ਹਜ਼ਾਰ ਤਨਖਾਹ ਦਿੰਨੇ ਆ। ਪਰ ਇੱਥੇ ਪਤਾ ਲੱਗਿਆ, ਇਹਨਾਂ ਦੇ ਮਾਲਕ ਨਾਲ ਜਦੋਂ ਗੱਲਬਾਤ ਹੋਈ ਹੈ, ਉਹ ਕਹਿੰਦਾ ਵੀ ਬਿਲਕੁਲ ਨਹੀਂ, ਅਸੀਂ ਕਿਸੇ ਨੂੰ ਤਨਖਾਹ ਨਹੀਂ ਦਿੰਦੇ, ਅਸੀਂ ਤਾਂ ਟਾਰਗੇਟ ਦਿੰਨੇ ਆ। ਉੱਥੇ ਅਸੀਂ ਗੱਲਬਾਤ ਕੀਤੀ, ਮੈਨੇਜਰ ਕਹਿੰਦਾ ਕੋਈ ਟਾਰਗੇਟ ਹੈ ਨਹੀਂ ਜੀ। ਪਰ ਵੀਡੀਓ ਦੇ ਵਿੱਚ ਤੁਸੀਂ ਦੇਖੋਗੇ, ਸਾਡੀ ਟੀਮ ਨੇ ਗੱਲਬਾਤ ਜਦੋਂ ਕੀਤੀ ਹੈ, ਉਹ ਕਹਿੰਦੇ ਵੀ ਇੱਕ ਲੜਕਾ ਲੜਕੀ ਜਦੋਂ ਸਾਡੇ ਕੋਲ ਜੁਆਇਨ ਕਰਦੇ ਆ, ਉਹਨੂੰ ਟਾਰਗੇਟ ਆ ਵੀ ਸੌ ਬੰਦੇ ਤੂੰ ਬੁਲਾਉਣੇ ਨੇ ਇੱਕ ਮਹੀਨੇ ਦੇ ਵਿੱਚ। ਜੌਬ ਕੀ ਹੈ, ਮਤਲਬ ਉਹਨੂੰ ਕੋਈ ਟਾਰਗੇਟ ਦਿੰਦੇ ਤੁਸੀਂ?
ਜੋਬ ਟਾਰਗੇਟ ਨਹੀਂ ਹੈਗਾ, ਵਿਦਆਊਟ ਟਾਰਗੇਟ ਵਰਕ ਹੈ ਜੀ ਆਪਣਾ ਜੋਬ।
ਮੰਨ ਲਓ ਜਿਹੜਾ ਪੱਚੀ ਸੌ ਜੁਆਇਨ ਕਰ ਗਿਆ, ਉਹਨੂੰ ਸੈਲਰੀ ਤੁਸੀਂ ਬਾਰਾਂ ਹਜ਼ਾਰ ਰੱਖਦੇ ਹੋ ਟਾਰਗੇਟ ਤੇ, ਤੇ ਉਹ ਮੁੜ ਕੇ ਉਹਨੂੰ ਵੀਹ ਪਰਸੈਂਟ ਉਹ ਚੋਂ ਕਮਿਸ਼ਨ ਦਿੰਦੇ ਹੋ।
ਹਾਂਜੀ ਹਾਂ ਹਾਂਜੀ ਟਾਰਗੇਟ
ਹੂੰ ਹੂੰ
ਜਿਹੜਾ ਵੀਹ ਪਰਸੈਂਟ ਕਮਿਸ਼ਨ ਆ ਜੀ, ਉਹ ਕਮਿਸ਼ਨ 'ਚ ਹੀ ਸੈਲਰੀ ਕੱਟਦਾ ਆਟੋਮੈਟਿਕਲੀ ਆਪੇ।
ਕਮਿਸ਼ਨ ਚੋਂ ਸੈਲਰੀ ਕੱਢ ਲੈਂਦਾ, ਜੇ ਵੱਧ ਬਣ ਗਏ ਤਾਂ ਉਹਨੂੰ ਦੇ ਦੇਣੇ।
ਹਾਂਜੀ ਹਾਂ, ਤਾਂ ਵੱਧੇ ਦੇਣੇ ਨਹੀਂ, ਘੱਟ ਦਿੰਦੇ ਹੀ ਨਹੀਂ।
ਹਾਂ।
ਮੈਂ ਮੈਂ ਤਾਂ ਬਣਦੀ ਵੱਧ ਨੇ ਜੀ। ਉਹਨਾਂ ਨੂੰ ਕਿਹਾ ਬਾਈ ਤਿੰਨ ਜਣੇ ਡਾਇਰੈਕਟ ਲਾਉਂਗੇ, ਉਹਨਾਂ ਨਾਲ ਇੱਕ ਇੱਕ ਕਰਾ ਦੋਗੇ, ਤੁਹਾਨੂੰ ਪਝੱਤਰ ਸੌ ਸੈਲਰੀ ਦੂੰਗਾ।
ਹੂੰ ਹੂੰ
ਜੇ ਤਿੰਨ ਜਣੇ ਡਾਇਰੈਕਟ ਕਰਕੇ ਉਹਨਾਂ ਨਾਲ ਤਿੰਨ ਤਿੰਨ ਕਰਾ ਕੇ ਨੌ ਹਜ਼ਾਰ ਰੁਪਏ ਬਣਦਾ ਵੈਸੇ ਤਾਂ, ਮੈਂ ਤੁਹਾਨੂੰ ਬਾਰਾਂ ਹਜ਼ਾਰ ਦੂੰਗਾ ਜੀ।
ਹੂੰ ਹੂੰ
ਆਹ ਟਾਰਗੇਟ ਆ ਉਹਨਾਂ ਦਾ
ਸਭ ਤੋਂ ਵੱਡੀ ਗੱਲ ਹੈ ਜੀ, ਇੱਕ ਸੌ ਅੱਸੀ ਬੱਚਾ ਮੁੰਡੇ ਕੁੜੀਆਂ ਉੱਥੇ ਲੱਗੇ ਹੋਏ ਨੇ ਧੜਾ ਧੜ। ਤੁਸੀਂ ਫੋਨ ਵੀ ਆਪਣਾ ਵਰਤਣਾ, ਨੰਬਰ ਵੀ ਤੁਹਾਡਾ, ਕੋਈ ਡਿਜੀਟਲ ਪਲੇਟਫਾਰਮ ਤੋਂ ਤੁਸੀਂ ਉਹ ਐਡ ਨੂੰ ਭੇਜੋਗੇ, ਸਾਰਾ ਕੁਝ ਤੁਹਾਡਾ ਹੀ ਹੈ, ਕਿਉਂਕਿ ਇਹਨਾਂ ਨੂੰ ਕੰਪਨੀ ਨੂੰ ਕਿਸੇ ਨੇ ਕੁਝ ਨਹੀਂ ਕਹਿਣਾ। ਤੁਸੀਂ ਕੱਲ ਨੂੰ ਫਸੋਗੇ ਵੀ ਸਾਨੂੰ ਤਾਂ ਇਸ ਨੰਬਰ ਤੋਂ ਇਹ ਐਡ ਆਈ ਸੀ। ਉਹ ਇਹ ਕਿਉਂ ਕਹਿੰਦੇ ਆ ਵੀ ਤੁਸੀਂ ਆਪਣੇ ਨੰਬਰ ਤੋਂ ਕਰੋ? ਜਦੋਂ ਤੁਸੀਂ ਉੱਥੇ ਜਾਂਦੇ ਹੋ, ਤੁਹਾਨੂੰ ਪੁੱਛਿਆ ਜਾਂਦਾ ਵੀ ਤੁਹਾਨੂੰ ਕਿਹਨੇ ਭੇਜਿਆ ਜਾਂ ਕਿਸ ਰੈਫਰੈਂਸ ਤੇ ਆਏ ਹੋ। ਫਿਰ ਅਸੀਂ ਦੱਸਾਂਗੇ ਵੀ ਆਹ ਨੰਬਰ ਤੇ ਸਾਡੀ ਗੱਲ ਹੋਈ ਸੀ, ਕਿਉਂਕਿ ਉਹਨੂੰ ਪੰਜ ਸੌ ਰੁਪਈਆ ਵੀ ਦੇਣਾ। ਇਸ ਕਰਕੇ ਵੀਰੋ, ਇਹ ਸਭ ਤੋਂ ਵੱਡੀ ਗੱਲ ਇੱਕ ਇਹ ਇਕੱਲੇ ਨਹੀਂ, ਇਹਦੇ ਓਨਰ ਦਾ ਕਹਿਣਾ ਵੀ ਕਈ ਜਗ੍ਹਾ ਤਾਂ ਇਹ ਜਿਹੜਾ ਸ਼ੇਅਰ ਮਾਰਕੀਟ ਆ ਉਹਨੂੰ ਸਿਖਾਉਣ ਲਈ ਪੈਂਤੀ ਪੈਂਤੀ ਹਜ਼ਾਰ ਰੁਪਈਆ ਦਿੱਤਾ ਜਾਂਦਾ ਸੀ, ਤਾਂ ਪੱਚੀ ਸੌ ਹੀ ਲੈਂਦੇ ਆ।
ਜੀ। ਬੈਕਸ ਕੰਪਨੀ ਚੱਲ ਰਹੀ ਹੈ ਜੀ ਇੱਕ, ਹੁਣ ਫੋਰੈਕਸ ਵਾਲਿਆਂ ਨੇ ਕਿੰਨਾ ਗੰਦ ਪਾਇਆ ਬਈ, ਸੁਣਨੇ ਗੱਲ।
ਹਾਂ ਹਾਂ
ਫੋਰੈਕਸ ਇੱਕ ਕੀ ਆ, ਟ੍ਰੇਡਿੰਗ ਆ, ਜੂਆ ਚੀਜ਼ ਨੂੰ ਸਮਝੋ।
ਹਾਂ
ਉੱਥੇ ਕੀ ਆ ਨਾ, ਲੋਕ ਹੁਣ ਇਹ ਫੋਰੈਕਸ ਵਾਲੇ ਦਫ਼ਤਰ ਕਰਕੇ ਬੈਠ ਗਏ, ਮੰਨ ਲਾ ਮੁੰਡਾ ਕਰ, ਉਹ ਕਹੂਗਾ ਮੈਂ ਟ੍ਰੇਨਿੰਗ ਕਰੂੰਗਾ, ਵੀ ਸਿਖਾਊਂਗਾ ਤੁਹਾਨੂੰ, ਹਨਾ।
ਹੂੰ ਹੂੰ
ਪੈਂਤੀ ਪੈਂਤੀ ਹਜ਼ਾਰ ਰੁਪਏ ਫੀਸਾਂ ਨੇ ਜੀ, ਜਵਾਕ ਜਾ ਕੇ ਭਰਦੇ ਨੇ।
ਹੂੰ
ਸਿਖਾਉਣਾ ਕੀ ਆ, ਪੈਂਤੀ ਹਜ਼ਾਰ ਫੜ ਕੇ ਜੇਬ 'ਚ ਪਾ ਲਿਆ।
ਹੂੰ
ਜਵਾਕਾਂ ਨੂੰ ਸਿਖਾਈ ਜਾਂਦੇ ਨੇ, ਉਸ ਤੋਂ ਬਾਅਦ ਕੁਛ ਨਹੀਂ ਬਣਦਾ। ਉਸ ਤੋਂ ਬਾਅਦ ਜਵਾਕ ਫੇਰ ਪੈਸੇ ਲਾਈ ਜਾਂਦੇ ਨੇ, ਉਹ 'ਚ ਫੇਰ ਆਈ ਜਾਂਦੇ ਨੇ।
ਹੁਣ ਜੇ ਆਪਾਂ ਗੱਲ ਕਰੀਏ, ਇੱਕ ਸੌ ਅੱਸੀ ਬੰਦਿਆਂ ਨੂੰ ਨੌਕਰੀ ਇਹਨਾਂ ਨੇ ਦੇ ਰੱਖੀ ਹੈ, ਪ੍ਰਾਈਵੇਟ ਲਿਮਟਿਡ ਕਹਿੰਦੇ ਸਾਡੀ ਕੰਪਨੀ ਹੈ, ਕੰਪਨੀ ਹੈ ਫਿਊਚਰ ਅਪਲਿਫਟਮੈਂਟ ਦੇ ਨਾਂ ਤੇ। ਇਹਨਾਂ ਦਾ ਕਿੱਥੇ ਇਹਨਾਂ ਨੇ ਕੋਈ ਬੀਮਾ ਕਰਵਾਇਆ ਹੋਇਆ? ਜਿਵੇਂ ਸਰਕਾਰ ਦੇ ਨਿਯਮ ਨੇ, ਸਰਕਾਰ ਦੀਆਂ ਪਾਲਿਸੀਆਂ ਨੇ। ਪਹਿਲਾਂ ਤਾਂ ਜਿੱਥੇ ਪੰਜ ਬੰਦੇ ਵੀ ਕੰਮ ਕਰਦੇ ਸੀ ਤਾਂ ਉਹਦਾ ਈ ਪੀ ਐਫ, ਉਹ ਜਿਹੜਾ ਵਿਭਾਗ ਹੈ ਪੰਜਾਬ ਭਾਰਤ ਸਰਕਾਰ ਦਾ, ਉਹਦਾ ਈ ਪੀ ਐਫ ਵੀ ਕਰਦਾ ਸੀ ਤੇ ਉਹਨਾਂ ਦੇ ਬੀਮੇ ਵੀ ਕਰਾਏ ਜਾਂਦੇ ਸੀ। ਹੁਣ punjab sarkar ਨੇ ਕਿਹਾ ਵੀ ਸ਼ਾਇਦ ਦਸ ਪੰਦਰਾਂ ਬੰਦਿਆਂ ਤੋਂ ਥੱਲੇ ਆ ਜਿਹੜਾ ਉਹਨਾਂ ਨੂੰ ਜ਼ਰੂਰਤ ਹੈ ਨਹੀਂ। ਉਸ ਤੋਂ ਉੱਪਰ ਹਰ ਬੰਦੇ ਦਾ ਤੁਹਾਡੇ ਕੋਲ, ਚਾਹੇ ਲੇਬਰ ਕੋਈ ਕੰਮ ਕਰਦੀ ਹੈ, ਚਾਹੇ ਕੋਈ ਸਟਾਫ ਕੰਮ ਕਰਦਾ, ਕੰਪਿਊਟਰ ਤੇ ਕੰਮ ਕਰਦਾ, ਡਿਜੀਟਲ ਮਾਰਕੀਟਿੰਗ ਕਰਦਾ, ਸਾਰਿਆਂ ਦਾ ਈ ਪੀ ਐਫ ਹੋਣਾ ਬਹੁਤ ਜ਼ਰੂਰੀ ਹੈ। ਕੀ ਇਹ ਲੋਕ ਨੇ ਜਿਹੜੇ ਇੱਕ ਸੌ ਅੱਸੀ ਬੱਚਾ ਇਹਨਾਂ ਕੋਲ ਉੱਥੇ ਬੈਠਾ ਕੰਮ ਕਰਦਾ, ਨੌਜਵਾਨ ਮੁੰਡੇ ਕੁੜੀਆਂ, ਉਹਨਾਂ ਦਾ ਈ ਪੀ ਐਫ ਕੱਢਦੇ ਨੇ? ਕੁਝ ਪਰਸੈਂਟ ਬੰਦੇ ਦੀ ਸੈਲਰੀ ਚੋਂ ਕੱਢਦੇ ਨੇ, ਕੁਛ ਹੈ ਜਿਹੜੀ ਫਰਮ ਹੁੰਦੀ ਹੈ, ਜਿਹੜੀ ਉਹਨਾਂ ਦੀ ਫਰਮ ਹੈ ਫਿਊਚਰ ਅਪਲਿਫਟਮੈਂਟ, ਉਹਨੇ ਪਾਉਣੇ ਆ ਪੈਸੇ। ਕੀ ਇਹਨਾਂ ਦਾ ਬੀਮਾ ਕੀਤਾ ਹੋਇਆ ਸਾਰਿਆਂ ਦਾ? ਜੇ ਕੋਈ ਰੱਬ ਨਾ ਕਰੇ ਉੱਥੇ ਹਾਦਸਾ ਹੋ ਜਾਵੇ ਤਾਂ ਕੌਣ ਜ਼ਿੰਮੇਵਾਰ ਹੈ?
ਇਸ ਟਾਈਮ ਜਿਹੜੇ ਆਲਰੇਡੀ ਕੰਮ ਕਰ ਰਹੇ ਨੇ ਤਕਰੀਬਨ ਦੋ ਢਾਈ ਸੌ ਬੰਦਾ।
ਹੂੰ
ਲਵੇ ਘੱਟੋ ਘੱਟ ਹੋਊਗਾ ਜੀ ਇੱਕ ਸੌ ਅੱਸੀ।
ਇਹ ਆਪਣੇ ਮੁਨਾਫੇ ਲਈ ਇਹ ਨੌਜਵਾਨ ਮੁੰਡੇ ਕੁੜੀਆਂ ਦੀ ਜ਼ਿੰਦਗੀ ਵੀ ਖਤਰੇ 'ਚ ਪਾ ਰਹੇ ਨੇ ਤੇ ਦੂਜਾ ਉਹਨਾਂ ਨੂੰ ਲੋਕਾਂ ਦੀ ਨਜ਼ਰ 'ਚ ਟਾਰਗੇਟ ਵੀ ਕਰਵਾ ਰਹੇ ਨੇ ਵੀ ਅਸੀਂ ਤਾਂ ਇਹਦੇ ਥਰੂ ਯਾਰ ਲੁੱਟੇ ਗਏ। ਇਹ ਨੌਜਵਾਨ ਮੁੰਡੇ ਕੁੜੀਆਂ ਦੇ ਮੋਢਿਆਂ ਦੇ ਉੱਤੇ ਰੱਖ ਕੇ ਚਲਾ ਰਹੇ ਨੇ ਵੀ ਭਾਈ ਨਿਸ਼ਾਨਾ ਅਸੀਂ ਲਾਉਣਾ ਪਰ ਮੋਢੇ ਅਸੀਂ ਤੇਰੇ ਵਰਤਾਂਗੇ। ਆਪਣੇ ਆਪ ਨੂੰ ਸੇਫ ਸਾਈਡ ਵੀ ਕੀਤਾ ਹੈ। ਦੇਖੋ ਕਿੱਡੇ ਚਤਰ ਨੇ ਇਹ ਲੋਕ। ਕਹਿੰਦੇ ਵੀ ਸਾਡੀ ਪ੍ਰਾਈਵੇਟ ਲਿਮਟਿਡ ਕੰਪਨੀ ਆ, ਅਸੀਂ ਖਾਤਿਆਂ ਥਰੂ ਪੈਸੇ ਲੈਂਦੇ ਆ, ਸਾਨੂੰ ਕੀ ਡਰ ਹੈ।
ਅਸੀਂ ਐਂ ਕਹਿ ਦਿੰਦੇ ਆ ਵੀ ਤੁਸੀਂ ਪੱਚੀ ਸੌ ਵਾਪਸ ਲੈਣਾ, ਤਿੰਨ ਜਣਿਆਂ ਨੂੰ ਮੇਰੀ ਸਕੀਮ ਵੀ ਰੱਖੀ ਵੀ ਆ ਵੀ ਤਿੰਨ ਜਣਿਆਂ ਨੂੰ ਐਪ ਸ਼ੇਅਰ ਕਰੋ, ਆਪਦਾ ਸੌ ਪਰਸੈਂਟ ਰਿਫੰਡ ਲੈ ਜਾਓ। ਹੁਣ ਪੱਚੀ ਸੌ ਦੀ ਐਪ ਆ, ਤਿੰਨ ਜਣਿਆਂ ਨੂੰ ਸ਼ੇਅਰ ਕਰੋ ਜੀ, ਪੰਦਰਾਂ ਸੌ ਰੁਪਏ ਬਣਿਆ। ਮੈਂ ਤਾਂ ਹਜ਼ਾਰ ਰੁਪਏ ਪੱਲੇ ਦਿੰਦਾ, ਫਿਰ ਵੀ ਮੈਂ ਬਚਾਉਂਦਾ ਨਹੀਂ ਉਹ ਜੇ ਮੈਂ ਤਿੰਨ ਜਣਿਆਂ ਦੀ ਕੰਡੀਸ਼ਨ ਲਾਤੀ ਉਹ।
ਅੱਛਾ, ਵੀ ਜੇ ਤੁਸੀਂ ਹੋਰ ਤਿੰਨ ਲਿਆਓਗੇ ਆਪਣੇ ਤੁਸੀਂ ਪੈਸੇ ਵਾਪਸ ਲੈ ਜਾਓ।
ਹਾਂ, ਪੈਸੇ ਵਾਪਸ ਲੈ ਜਾਓ, ਜਾਓ ਜੇ ਤੁਸੀਂ ਨੇ ਵਾਪਸ ਲੈ ਕੇ ਜਾਣੇ ਨੇ, ਜੇ ਨਹੀਂ ਫਿਰ ਛੱਡ ਦਿਓ।
ਹੂੰ
ਜਦੋਂ ਅਸੀਂ ਲੁਧਿਆਣੇ ਵਾਲੀ ਖਬਰ ਚਲਾਈ ਸੀ ਅਵੀ ਨਮੋ ਵਾਲੀ, ਹਜ਼ਾਰਾਂ ਬੰਦੇ ਲੁੱਟ ਲਏ ਉਹਨਾਂ ਨੇ, ਲੱਖਾਂ ਬੰਦੇ ਲੁੱਟ ਲਏ, ਪਰਚਾ ਦਰਜ ਨਹੀਂ ਹੋਇਆ, ਕਿਉਂਕਿ ਕਿਤੇ ਨਾ ਕਿਤੇ ਕਾਗਜ਼ਾਂ 'ਚ ਉਹ ਆਪਣੇ ਆਪ ਨੂੰ ਸਹੀ ਦੱਸਦੇ ਨੇ ਭਾਈ ਇਹ ਜਿਹੜੀ ਹੈ ਵੀ ਅਸੀਂ ਇਮਾਨਦਾਰੀ ਨਾਲ ਚੱਲ ਰਹੇ ਹਾਂ ਤੇ ਠੱਗੀ ਵੀ ਮਾਰ ਰਹੇ ਹਾਂ। ਇਹੀ ਕੁਛ ਇੱਥੇ ਹੋ ਰਿਹਾ। ਪੱਚੀ ਪੱਚੀ ਸੌ ਦੇ ਹਿਸਾਬ ਨਾਲ ਤੁਸੀਂ ਦੇਖੋ ਕਿਸ ਤਰ੍ਹਾਂ ਬੰਦੇ ਨੇ ਦਿਮਾਗ ਹੈ ਜਿਹੜਾ ਪਲਾਨ ਕੀਤਾ ਵੀ ਆਹ ਮੇਰੀ ਡਿਜੀਟਲ ਐਪ ਹੈ ਜੀ, ਇਹ ਤੁਹਾਡੇ ਡਿਜੀਟਲ ਕਾਰਡ ਨੇ ਜੀ, ਕਾਰਡ ਹਲੇ ਬਣੇ ਨਹੀਂ, ਕਾਰਡ ਬਣਨੇ ਆ, ਐਪ ਬਣ ਗਈ ਪਤਾ ਨਹੀਂ ਨਹੀਂ ਬਣੀ, ਜੇ ਬਣ ਵੀ ਗਈ ਤਾਂ ਕਿੱਡੀ ਕੁ ਗੱਲ ਹੈ, ਫ੍ਰੀ ਐਪ ਹੈ ਇਹ, ਸਿਰਫ ਪੱਚੀ ਸੌ ਲੈਣ ਦਾ ਇੱਕ ਜ਼ਰੀਆ ਹੈ।
ਮੈਂ ਕਹਿੰਦਾ ਜੀ ਡਿਬੇਟ ਰੱਖ ਲਓ ਕਦੇ, ਮੈਂ ਤੁਹਾਨੂੰ ਸਾਰੀਆਂ ਗੇਮਾਂ ਖੋਲ ਦੂੰਗਾ।
ਹੂੰ ਨਹੀਂ ਠੀਕ ਹੈ, ਜਿੱਥੇ ਅਸਲ ਚ
ਮੈਂ ਤੁਹਾਨੂੰ ਦੱਸ ਦੂੰ ਵੀ ਮੈਂ ਦੱਸ ਦੂੰਗਾ ਸਰ ਵੀ ਏਵੀਏਟਰ ਕਿਵੇਂ ਕੰਮ ਕਰਦਾ, ਏਵੀਏਟਰ ਗੇਮ ਚੱਲਦੀ ਆ, ਕਿੰਨੀ ਮਸ਼ਹੂਰੀ ਚੱਲਦੀ ਆ, ਹਨਾ।
ਹਾਂ
ਉਸ ਤੋਂ ਬਾਅਦ ਉਹ ਜਿਹੜੀ ਕੋਈ ਮੁਰਗੀ ਚੱਲਦੀ ਆ ਉਹ ਕਿਵੇਂ ਕੰਮ ਕਰਦੀ ਆ।
ਪੰਜਾਬ ਦੇ ਵਿੱਚ ਅੱਜ ਦੋ ਤਰ੍ਹਾਂ ਦੀ ਠੱਗੀ ਚੱਲ ਰਹੀ ਹੈ, ਡਿਜੀਟਲ ਠੱਗੀ ਹੋ ਰਹੀ ਹੈ, ਲੋਕਾਂ ਨੂੰ ਮੂਰਖ ਬਣਾਇਆ ਜਾ ਰਿਹਾ। ਦੂਜਾ ਆਪਾਂ ਬਾਬਿਆਂ ਦੇ ਵਹਿਮਾਂ ਭਰਮਾਂ 'ਚ ਤੁਰੇ ਫਿਰਦੇ ਹਾਂ, ਡੇਰਿਆਂ ਤੇ ਤੁਰੇ ਫਿਰਦੇ ਹਾਂ, ਕੋਈ ਚਾਰ ਇੱਟਾਂ ਰੱਖ ਕੇ ਜਿਹਦਾ ਕੋਈ ਇਤਿਹਾਸ ਹੀ ਹੈ ਨਹੀਂ, ਉੱਥੇ ਟਿਕਟਾਂ ਦੇ ਉੱਤੇ ਬਾਬਿਆਂ ਦੇ ਦਰਸ਼ਨ ਹੋ ਰਹੇ ਨੇ। ਕਣਕ ਲਿਆਓ ਜੀ, ਸਰੋਂ ਦਾ ਤੇਲ ਲਿਆਓ ਜੀ, ਪੰਜ ਸੌ ਰੁਪਏ ਵਿੱਚ ਪਾਓ ਜੀ। ਪਹਿਲਾਂ ਵੀ ਅਸੀਂ ਇੱਕ ਬਾਬਾ ਐਕਸਪੋਜ਼ ਕੀਤਾ, ਆਉਣ ਵਾਲੇ ਦਿਨਾਂ 'ਚ ਵੀ ਇਹ ਬਾਬਿਆਂ ਦੇ ਵੀਡੀਓ ਦਿਖਾਵਾਂਗੇ। ਅਸੀਂ ਤਾਂ ਦਿਖਾਉਣਾ, ਸਮਝਣਾ ਤੁਸੀਂ ਹੈ। ਕਈ ਲੋਕ ਇੱਕ ਨਹੀਂ ਅੱਠ ਅੱਠ ਦਸ ਦਸ ਵਾਰੀ ਇਹ ਲੋਕਾਂ ਕੋਲ ਠੱਗੇ ਗਏ। ਟਰੈਵਲ ਏਜੰਟਾਂ ਦੀ ਗੱਲ ਕਰ ਲਓ, ਉੱਥੇ ਵੀ ਠੱਗੀ ਹੁੰਦੀ ਹੈ। ਆਹ ਜੌਬ ਦੇ ਨਾਂ ਤੇ ਠੱਗੀਆਂ ਵੱਜ ਰਹੀਆਂ ਨੇ, ਇਸ ਤਰ੍ਹਾਂ ਲੋਕਾਂ ਨੂੰ ਵਹਿਮਾਂ ਭਰਮਾਂ 'ਚ ਫਸਾਇਆ ਜਾਂਦਾ, ਉਹਦੀ ਵੀ ਠੱਗੀ ਹੋ ਰਹੀ ਹੈ, ਲੋਕਾਂ ਨੂੰ ਲੁੱਟਿਆ ਜਾਂਦਾ।
ਕਹਿੰਦੇ ਨੱਬੇ ਮੀਟਿੰਗਾਂ ਦਾ ਟਾਰਗੇਟ ਆ, ਨੱਬੇ ਚੋਂ ਜੇ ਪੰਤਾਲੀ ਵੀ ਹੋ ਗਈਆਂ, ਹਨਾ, ਸਾਨੂੰ ਕੀ ਹੁੰਦਾ ਵੀ ਜੇ ਪੰਤਾਲੀ ਮੀਟਿੰਗਾਂ ਹੋਣਗੀਆਂ, ਪੰਤਾਲੀ ਦੇ ਵਿੱਚੋਂ ਅਸੀਂ ਚਾਰ ਪੰਜ ਜਣਿਆਂ ਨੂੰ ਅਸੀਂ ਜੁਆਇਨ ਕਰਾ ਲਾਂਗੇ।
ਹੂੰ
ਜੌਬ ਦੀ ਨੀਡ ਅੱਜ ਹਰੇਕ ਨੂੰ।
ਸਾਡੇ ਨੌਜਵਾਨ ਮੁੰਡੇ ਕੁੜੀਆਂ ਨੂੰ ਸਮਝਣ ਦੀ ਗੱਲ ਆ, ਅਸੀਂ ਉਹਨਾਂ ਲਈ ਹੀ ਇਹ ਜਿਹੜੀ ਵੀਡੀਓ ਬਣਾਈ ਹੈ ਵੀ ਤੁਸੀਂ ਇਹ ਦੇਖੋ, ਵਾਚ ਕਰੋ। ਹੁਣ ਇਹਨਾਂ ਨੂੰ ਜਦੋਂ ਫੋਨ ਕਰਦੇ ਆ ਨੌਕਰੀ ਦੇ ਸਿਲਸਿਲੇ ਦੇ ਵਿੱਚ ਆਪਾਂ ਉੱਥੇ ਜਾਂਦੇ ਹਾਂ, ਸਾਨੂੰ ਉੱਥੇ ਟਾਰਗੇਟ ਦਿੱਤਾ ਜਾਂਦਾ। ਟਾਰਗੇਟ ਕਰੋਗੇ ਤਾਂ ਪੈਸੇ ਲੈ ਲਓਗੇ, ਨਹੀਂ ਤੁਹਾਨੂੰ ਕੁਝ ਨਹੀਂ ਮਿਲਣਾ।
ਚਲੋ ਉਹਨਾਂ ਨੂੰ ਤੁਸੀਂ ਡਾਇਰੈਕਟ ਸੈਲਰੀ ਐ ਨਹੀਂ ਦੇਣੀ ਵੀ ਤੁਸੀਂ ਸਾਢੇ ਬਾਰਾਂ ਹਜ਼ਾਰ ਚ ਜੁਆਇਨ ਕਰ ਗਏ, ਉਹ ਜੇ ਕੰਮ ਕਰੂਗਾ ਤਾਂ ਉਹਦੇ ਵਿੱਚੋਂ ਦੇ ਦੇਣੀ ਹੈ।
ਨਾ ਜੀ ਸਰ, ਹੁਣ ਤੁਸੀਂ ਆਪ ਸਿਆਣੇ ਹੋ, ਮੈਂ ਕਹਿਣਾ ਮੈਂ ਤੁਹਾਡੇ ਕੋਲ ਸੌ ਬੱਚਾ ਆ ਗਿਆ ਉਰੇ, ਹਨਾ, ਜੇ ਹੁਣ ਤੁਹਾਨੂੰ ਕੁਝ ਕਰਕੇ ਦੇਣਗੇ ਤਾਂ ਹੀ, ਜੇ ਤੁਹਾਨੂੰ ਕੋਲ ਪੈਸਾ ਹੋਊਗਾ, ਹਨਾ।
ਹੂੰ
ਸਾਡੇ ਕੋਲ ਹੁਣ ਮੰਨ ਲਓ ਸਾਡੇ ਕੋਲ ਜਵਾਕ ਆਉਂਦੇ ਨੇ, ਅਸੀਂ ਕਹਿੰਦੇ ਆ ਜਦੋਂ ਆਉਂਦੇ ਨੇ ਉਹਨਾਂ ਨੂੰ ਅਸੀਂ ਸਿਸਟਮ ਸਮਝਾਉਂਦੇ ਆ।
ਹੂੰ
ਕਾਲਿੰਗ ਦਾ ਕੰਮ ਹੁੰਦਾ, ਕਾਲ ਕਰਨੀ ਆ।
ਹੂੰ
ਇੱਕ ਮਿੰਟ, ਤੁਹਾਨੂੰ ਕੰਪਨੀ ਵਾਲਿਆਂ ਦੀ ਕਾਲ ਆਈ ਜਾਵੇ, ਆਪਦਾ ਬਿਹੇਵੀਅਰ ਕਿੱਦਾਂ ਦਾ ਹੁੰਦਾ ਉਹਨਾਂ ਨਾਲ, ਗਲਤ ਹੁੰਦਾ ਨਾ ਵੀ ਸਾਲੇ ਹਟਦੀ ਨਹੀਂ ਹੈਗੇ, ਕਾਲ ਕਰੀ ਜਾਂਦੇ ਨੇ ਜਦੋਂ ਇਹਨਾਂ ਕੋਲ ਟਾਈਮ ਹੈ ਨਾ।
ਹੂੰ ਹੂੰ ਹੂੰ
ਹੁਣ ਸਾਨੂੰ ਕਾਲ ਕਿਵੇਂ ਆਉਂਦੀ ਹੈ? ਅਸੀਂ ਐਡ ਪਾਤੀ, ਸਾਨੂੰ ਜੈਨੂਅਨ ਕਾਲ ਆਉਂਦੀ ਜਿਹਨੂੰ ਜੌਬ ਦੀ ਨੀਡ ਆ, ਕਾਲ ਆ ਗਈ ਤਾਂ ਉਹ ਕਿਸੇ ਵੀ ਕੁੜੀ ਨਾਲ ਕਿਸੇ ਨਾਲ ਕੋਈ ਬਦਤਮੀਜ਼ੀ ਨਹੀਂ ਕਰੂਗਾ।
ਹੂੰ ਹੂੰ।
ਉਹਨੂੰ ਅਸੀਂ ਇਨਵੀਟੇਸ਼ਨ ਦਿੰਦੇ ਹਾਂ। ਅਗਲਾ ਕਹਿੰਦਾ ਜੀ ਕੀ ਕੰਮ ਆ? ਅਸੀਂ ਕਹਿੰਦੇ ਸਰ ਕੰਮ ਤੁਹਾਨੂੰ ਅਸੀਂ ਆਫਿਸ 'ਚ ਸਮਝਾਵਾਂਗੇ।
ਪੰਜਾਬ ਦੇ ਵਿੱਚ ਅਲੱਗ-ਅਲੱਗ ਜਗ੍ਹਾ ਤੇ ਪਲੇਸਮੈਂਟਾਂ ਦੇ ਨਾਂ ਦੇ ਉੱਤੇ ਵੀ ਠੱਗੀ ਹੋ ਰਹੀ ਹੈ। ਪਲੇਸਮੈਂਟ ਦਫ਼ਤਰ ਖੋਲ ਕੇ ਬੈਠਾ ਕੋਈ ਨਾ ਕੋਈ, ਪੰਜ ਸੌ ਰੁਪਏ ਐਂਟਰੀ ਦਿਓ ਜੀ, ਜਦੋਂ ਕਿਤੇ ਜੌਬ ਤੁਹਾਨੂੰ ਦਵਾਵਾਂਗੇ, ਜੇ ਤੁਹਾਡੀ ਪੰਜ ਹਜ਼ਾਰ ਦਸ ਹਜ਼ਾਰ ਸੈਲਰੀ ਆ, ਉਹ ਮਹੀਨੇ ਦੇ ਵਿੱਚੋਂ ਅੱਧ ਤੁਹਾਡੇ ਕੋਲੋਂ ਕੱਢਦੇ ਨੇ। ਇਸ ਕਰਕੇ ਉਹਦੇ ਲਈ ਮੈਨ ਪਾਵਰ ਦਾ ਲਾਇਸੈਂਸ ਹੋਣਾ ਜ਼ਰੂਰੀ ਹੈ। ਜਿਸ ਤਰ੍ਹਾਂ ਫੋਰਨ ਦੇ ਵਿੱਚ ਆਪਾਂ ਕਿਸੇ ਨੂੰ ਕੰਮ ਦਿਵਾਉਂਦੇ ਹਾਂ, ਇੱਥੇ ਵੀ ਜੇ ਕਿਸੇ ਨੇ ਕਿਸੇ ਨੂੰ ਜੌਬ ਦਿਵਾਉਣੀ ਹੈ, ਉਹਦੇ ਕੋਲੇ ਮੈਨ ਪਾਵਰ ਦਾ ਲਾਇਸੈਂਸ ਹੋਣਾ ਬਹੁਤ ਜ਼ਰੂਰੀ ਹੈ।
ਉਰੇ ਇੰਨੇ ਜੌਬ ਏਜੰਟ ਬੈਠੇ ਨੇ ਜਿਹੜੇ ਕਿ ਲੋਕਾਂ ਨੂੰ ਜੌਬ ਜੌਬ ਤੇ ਲਵਾਉਂਦੇ ਨੇ, ਪਲੇਸਮੈਂਟ ਵਾਲੇ।
ਪਲੇਸਮੈਂਟ ਖੋਲ ਕੇ ਇਹ ਜ- ਸਭ ਫੇਕ ਆ ਬਈ।
ਸਰ ਫੇਕ ਹੁੰਦੇ ਨੇ।
ਹੂੰ ਹੂੰ
ਪੰਦਰਾਂ ਹਜ਼ਾਰ ਰੁਪਏ ਸੈਲਰੀ ਹੁੰਦੀ ਆ ਵਿਚਾਰੇ, ਹਾਫ ਸੈਲਰੀ ਆਪ ਲੈ ਲੈਂਦਾ।
ਹੂੰ ਉਹ ਚੋਂ ਅੱਧੀ। ਹੂੰ। ਆਉਣ ਵਾਲੇ ਦਿਨਾਂ 'ਚ ਇੱਕ ਇੱਕ ਕਰਕੇ ਸਾਰਾ ਕੁਝ ਦਿਖਾਵਾਂਗੇ। ਹੁਣ ਤੁਸੀਂ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਤੁਹਾਡਾ ਹੀ ਮੋਬਾਈਲ, ਤੁਹਾਡੀ ਐਪ, ਤੁਹਾਡੇ ਹੀ ਸੋਸ਼ਲ ਮੀਡੀਆ, ਤੁਸੀਂ ਉਹ ਤੇ ਐਡ ਪਾਓਗੇ, ਇਹਨਾਂ ਨੇ ਕੁਝ ਨਹੀਂ ਕਰਨਾ। ਜਿੰਨੇ ਬੰਦੇ ਲਿਆਓਗੇ ਕਮਿਸ਼ਨ ਲੈਂਦੇ ਰਹੋਗੇ। ਤੇ ਬਾਕੀ ਕਹਿੰਦੇ ਕਲਾਸਾਂ ਵੀ ਅਸੀਂ ਲਾਉਂਦੇ ਆ, ਕਲਾਸਾਂ 'ਚ ਇਹੀ ਕੁਝ ਸਿਖਾਇਆ ਜਾਂਦਾ ਵੀ ਬੰਦੇ ਨੂੰ ਫਸਾਉਣਾ ਕਿਵੇਂ ਹੈ।
ਮੈਂ ਤੁਹਾਨੂੰ ਇਹੋ ਜਿਹੇ ਬੰਦੇ ਦੇ ਸਕਦਾ, ਪਟਿਆਲੇ 'ਚ ਵੀ ਦੇ ਸਕਦਾ, ਜੇ ਕਹੋ ਵੀ ਖਬਰ ਚਲਾਉਣੀ ਹੈ।
ਹੂੰ ਹਾਂ ਹਾਂ
ਤੁਸੀਂ ਆਪ ਕਹੋਗੇ ਪੈਂਤੀ ਪੈਂਤੀ ਹਜ਼ਾਰ ਰੁਪਏ ਫੀਸਾਂ ਦਾ ਭਰਾਉਂਦੇ ਨੇ, ਕੁਛ ਨਹੀਂ ਮਿਲਦਾ, ਓਨਲੀ ਟ੍ਰੇਡਿੰਗ ਸਿਖਾਉਂਦੇ ਨੇ, ਉਹ ਜਿਹੜੀ ਲਾਈਨ ਜੀ ਉੱਪਰ ਥੱਲੇ ਜਾਂਦੀ ਆ।
ਹੂੰ ਹਾਂ ਵੀ ਵੱਧ ਗਿਆ ਘਟ ਗਿਆ। ਹਾਂ
ਹਾਂ, ਹੁਣ ਸੋਚ ਕੇ ਦੇਖੋ ਜੀ, ਉੱਥੇ ਬੱਚੇ ਦਾ ਸਿਖਾਉਣ ਦਾ ਲੈ ਲਿਆ, ਜਿਹੜੇ ਉਹਨਾਂ ਦੇ ਅਕਾਊਂਟ ਬਣਾਉਂਦੇ ਨੇ ਉਹ ਉਹ ਡੰਮੀ ਅਕਾਊਂਟ ਬਣਾ ਦਿੰਦੇ ਨੇ।
ਹੂੰ
ਉਹ ਡੰਮੀ ਅਕਾਊਂਟ 'ਚ ਚਾਹੇ ਲੱਖ ਰੁਪਏ ਪਾ ਕੇ ਦੇ ਦਾਂ ਮੈਂ ਤੁਹਾਨੂੰ, ਉਹਨੂੰ ਕੀ ਪਤਾ ਵੀ ਅਸਲੀ ਹੈ ਕਿ ਨਕਲੀ ਹੈ ਇਹ।
ਕਹਿੰਦੇ ਨੇ ਵੀ ਬੂੰਦ ਬੂੰਦ ਨਾਲ ਸਮੁੰਦਰ ਭਰ ਜਾਂਦਾ, ਇਸ ਕਰਕੇ ਤਾਂ ਪੱਚੀ ਪੱਚੀ ਸੌ ਦੇ ਨਾਲ ਹੀ ਕਿੱਡੀ ਗੇਮ ਖੇਡਦੇ ਆ। ਜੇ ਆਪਾਂ ਇੱਕ ਸੌ ਅੱਸੀ ਬੰਦਿਆਂ ਦੀ ਗੱਲ ਕਰਦੇ ਹਾਂ, ਜੇ ਇੱਕ ਇੱਕ ਬੰਦਾ ਵੀ ਉਹ ਰੋਜ਼ ਬੁਲਾਉਂਦੇ ਨੇ ਤਾਂ ਇੱਕ ਸੌ ਅੱਸੀ ਬੰਦਾ ਰੋਜ਼ ਦਾ ਹੋ ਗਿਆ। ਇਹਨੂੰ ਪੱਚੀ ਸੌ ਨਾਲ ਗੁਣਾ ਕਰਕੇ ਦੇਖ ਲਓ ਕਿੱਥੇ ਗੱਲ ਜਾਂਦੀ ਹੈ। ਇਸ ਕਰਕੇ ਜਿਹੜੇ ਫਸ ਚੁੱਕੇ ਨੇ ਜਾਲ ਦੇ ਵਿੱਚ, ਉਹ ਵੀ ਸਾਹਮਣੇ ਆਉਣ ਵੀ ਤੁਹਾਨੂੰ ਸੈਲਰੀਆਂ ਦੇਤੀਆਂ ਜਾਂ ਤੁਹਾਨੂੰ ਕਮਿਸ਼ਨ ਹੀ ਦੇ ਰਹੇ ਨੇ, ਕਿਉਂਕਿ ਸੈਲਰੀ ਦਾ ਕਹਿ ਕੇ ਤੁਹਾਨੂੰ ਬੁਲਾਉਂਦੇ ਆ ਵੀ ਸਾਢੇ ਬਾਰਾਂ ਹਜ਼ਾਰ ਤਾਂ ਤੁਹਾਨੂੰ ਦੇਣਾ ਹੀ ਦੇਣਾ ਜਾਂ ਸਾਢੇ ਪੰਦਰਾਂ ਹਜ਼ਾਰ ਤੁਹਾਨੂੰ ਦੇਣਾ ਹੀ ਦੇਣਾ, ਪਰ ਮਾਲਕ ਕਹਿ ਰਿਹਾ ਸੀ ਉਹ ਜੋ ਅੱਗੇ ਅੱਗੇ ਚੇਨ ਬਣਾਊਗਾ ਉਹਨੂੰ ਦੇਵਾਂਗੇ।
ਮੈਂ ਪਹਿਲਾਂ ਕਲੀਅਰ ਕਰਕੇ।
ਫਿਰ ਅਹ, ਜਿਹੜੇ ਪੋਸਟਰ ਸ਼ੇਅਰ ਕਰਦੇ ਨੇ, ਕਾਹਦੇ ਥਰੂ ਕਰਦੇ ਲੋਕੀ?
ਹਾਂਜੀ। WhatsApp, Instagram, Facebook.
ਲੋਕਾਂ ਦੇ ਬਸ ਉਹ ਨੰਬਰ ਕੌਣ ਦਿੰਦਾ?
ਨੰਬਰ ਆਪਣੇ ਇਹਨਾਂ ਦੇ ਖੁਦ ਦੇ ਨੇ ਜੀ।
ਇਹਨਾਂ ਦੇ ਆਪਣੇ ਆ ਵੀ ਇਹ ਲਿੰਕ ਹੈ ਇਹਨਾਂ ਦੇ।
ਆਪਣੇ ਨੰਬਰ ਮੰਨ ਲਓ ਇਹਨਾਂ ਦੇ ਖੁਦ ਲਿੰਕ ਨੇਗੇ।
ਹੂੰ।
ਜਦੋਂ ਇਹ WhatsApp ਤੇ ਸਟੇਟਸ ਲਾਉਂਦੇ ਨੇ ਤਾਂ ਉੱਥੋਂ ਬੰਦੇ ਸਾਰੇ ਦੇਖਦੇ ਨੇਗੇ, ਕਾਲ ਕਰਦੇ ਆ।
ਹੂੰ। ਕਾਲ ਕਰਦੇ ਆ।
ਐਸੇ ਬੜੇ ਬੜੇ ਲੋਕ ਨੇ ਜਿਹੜੇ ਪਹਿਲਾਂ ਬੜੀਆਂ ਬੜੀਆਂ ਠੱਗੀਆਂ ਮਾਰ ਕੇ ਭੱਜ ਚੁੱਕੇ ਨੇ। ਮੈਂ ਇਹ ਵੀ ਕਹਿਣਾ ਵੀ ਰਜਿਸਟਰਡ ਠੱਗੀ ਹੈ ਇਹ, ਸਰਕਾਰ ਨੂੰ ਇਹਨਾਂ ਤੇ ਨਕੇਲ ਕੱਸਣੀ ਚਾਹੀਦੀ ਹੈ, ਸਰਕਾਰ ਨੂੰ ਧਿਆਨ ਦੇਣਾ ਚਾਹੀਦਾ। ਸਭ ਤੋਂ ਵੱਡੀ ਗੱਲ ਮੈਂ ਕਿਹਾ ਵੀ ਨੌਜਵਾਨ ਮੁੰਡੇ ਕੁੜੀਆਂ ਦੀ ਜਾਨ ਵੀ ਇਹਨਾਂ ਨੇ ਖਤਰੇ 'ਚ ਪਾਈ ਹੋਈ ਹੈ। ਨਾ ਕਿ ਇਹਦਾ ਈ ਪੀ ਐਫ ਕੱਟਦੇ ਨੇ ਇਹ, ਨਾ ਕਿ ਇਹਦਾ ਬੀਮਾ ਕਰਦੇ ਨੇ। ਕੱਲ੍ਹ ਨੂੰ ਕੋਈ ਹਾਦਸਾ ਹੋ ਗਿਆ, ਕੌਣ ਜ਼ਿੰਮੇਵਾਰ ਹੈ?
ਲੋਕ ਬੰਬੇ ਵਾਲੀਆਂ ਕੰਪਨੀਆਂ 'ਚ ਫਸਦੇ ਨੇ, ਕੋਈ ਕਿਤੋਂ ਫਸਦੇ, ਕੋਈ ਹਨਾ। ਫੋਰਐਵਰ ਕਿੰਨੀ ਪੁਰਾਣੀ ਚੱਲਦੀ ਜੀ, ਪੈਂਤੀ ਹਜ਼ਾਰ ਰੁਪਇਆ ਜਾ ਕੇ ਜਵਾਕ ਦਾ ਗੱਲਾਂ ਚਲਾ ਕੇ ਪੜ੍ਹਾ ਲੈਂਦੇ ਨੇ ਉਹ।
ਹੂੰ। ਹੂੰ।
ਠੀਕ ਹੈ, ਮੈਂ ਪੜ੍ਹਾਉਣਾ ਸਰ, ਮੈਂ ਨਹੀਂ ਕਹਿੰਦਾ, ਸਾਢੇ ਸੈਂਤੀ ਸੌ ਰੁਪਏ ਲਾਸਟ ਆ।
ਜਿਸ ਤਰ੍ਹਾਂ ਸਾਡਾ ਭਾਰਤ ਆ ਜਿਹੜਾ ਡਿਜੀਟਲ ਹੋ ਰਿਹਾ ਹੈ, ਉਸੇ ਤਰ੍ਹਾਂ ਜਿਹੜੀਆਂ ਠੱਗੀਆਂ ਨੇ ਇਹ ਵੀ ਡਿਜੀਟਲ ਹੋ ਗਈਆਂ। ਤੁਸੀਂ ਰੋਜ਼ ਸੁਣਦੇ ਹੋ ਵੀ ਕਿਸ ਤਰ੍ਹਾਂ ਫਰਾਡ ਹੋ ਰਹੇ ਨੇ, ਫਰਾਡ ਵੀ ਡਿਜੀਟਲ ਤਰੀਕੇ ਨਾਲ ਹੋ ਰਹੇ ਨੇ। ਅੱਜ ਜੋ ਗੱਲਬਾਤ ਕਰਨ ਲੱਗਿਆ ਸੀ ਆਪਣੇ ਰੰਗਲੇ ਪੰਜਾਬ ਦੀ ਕਰਾਂਗੇ। ਪੰਜਾਬ ਦੇ ਵਿੱਚ ਇੱਕ ਕੰਪਨੀ ਹੈ ਜਿਹੜੀ ਕਹਿੰਦੇ ਨੇ ਵੀ ਪ੍ਰਾਈਵੇਟ ਲਿਮਟਿਡ ਕੰਪਨੀ ਹੈ, ਫਿਊਚਰ ਅਪਲਿਫਟਮੈਂਟ ਦੇ ਨਾਂ ਤੇ। ਫਿਊਚਰ ਅਪਲਿਫਟਮੈਂਟ ਦੇ ਨਾਂ ਤੇ ਇੱਕ ਕੰਪਨੀ ਹੈ ਜਿਹੜੀ ਭਵਾਨੀਗੜ੍ਹ ਵੀ ਚੱਲਦੀ ਹੈ, ਆਫਿਸ ਉੱਥੇ ਵੱਡਾ ਉਹਨਾਂ ਦਾ, ਪਟਿਆਲੇ ਵੀ ਹੈ ਤੇ ਨਾਭੇ ਵੀ ਹੈ। ਹੁਣ ਤੁਸੀਂ ਕਹੋਗੇ ਵੀ ਕਿਸ ਤਰ੍ਹਾਂ ਇਹ ਡਿਜੀਟਲ ਠੱਗੀ ਹੈ। ਬਾਕੀ ਤੁਸੀਂ ਆਪਣਾ ਆਪ ਦਿਮਾਗ ਲਾਉਣਾ ਹੈ, ਤੁਸੀਂ ਦੇਖਣਾ ਵੀ ਇਹ ਸਹੀ ਜਾਂ ਗਲਤ ਹੈ। ਸਾਡਾ ਕੰਮ ਹੈ ਹੋਕਾ ਦੇਣਾ, ਤੁਹਾਡੇ ਧਿਆਨ 'ਚ ਲਿਆਉਣਾ। ਨੌਜਵਾਨ ਮੁੰਡੇ ਕੁੜੀਆਂ ਜਿਹੜੇ ਨੇ ਉੱਥੇ ਧੜਾ ਧੜ ਫਸਦੇ ਜਾ ਰਹੇ ਨੇ। ਕਸੂਰ ਉਹਨਾਂ ਦਾ ਵੀ ਹੈ ਨਹੀਂ, ਕਿਉਂਕਿ ਬੇਰੁਜ਼ਗਾਰੀ ਇੰਨੀ ਕੁ ਹੈ ਵੀ ਜਦੋਂ ਵੀ ਬੰਦਾ ਕਿਤੇ ਐਡ ਦੇਖਦਾ ਵੀ ਮੈਨੂੰ ਚੰਗੀ ਨੌਕਰੀ ਮਿਲਦੀ ਹੈ ਤਾਂ ਆਪਾਂ ਉੱਧਰ ਹੀ ਕਾਲ ਵੀ ਕਰਦੇ ਹਾਂ, ਤਾਂ ਉੱਥੇ ਪਹੁੰਚਣ ਦੀ ਕੋਸ਼ਿਸ਼ ਵੀ ਕਰਦੇ ਹਾਂ। ਇਸੇ ਤਰ੍ਹਾਂ ਜਿਹੜੀ ਇਹ ਕੰਪਨੀ ਹੈ ਫਿਊਚਰ ਅਪਲਿਫਟਮੈਂਟ, ਇਹ ਅਲੱਗ-ਅਲੱਗ ਪਲੇਟਫਾਰਮਾਂ ਦੇ ਉੱਤੇ, ਡਿਜੀਟਲ ਪਲੇਟਫਾਰਮਾਂ ਦੇ ਉੱਤੇ ਜਾਂ ਫੋਨ ਦੇ ਜ਼ਰੀਏ, WhatsApp ਦੇ ਜ਼ਰੀਏ ਜਾਂ Facebook ਦੇ ਜ਼ਰੀਏ ਹਰ ਤਰ੍ਹਾਂ ਦੇ ਇੱਕ ਪੋਸਟਰ ਪਾਉਂਦੀ ਹੈ, ਐਡ ਪਾਉਂਦੀ ਹੈ। ਉਹ ਐਡ ਦੇ ਵਿੱਚ ਲਿਖਿਆ ਜਾਂਦਾ ਹੈ ਵੀ ਨੌਜਵਾਨ ਮੁੰਡੇ ਕੁੜੀਆਂ ਜਿਹੜੇ ਕਿਸੇ ਵੀ ਫੀਲਡ 'ਚ ਕੰਮ ਕਰਨਾ ਚਾਹੁੰਦੇ ਆ ਸਾਨੂੰ ਸੰਪਰਕ ਕਰਨ, ਭਾਵੇਂ ਡਰਾਈਵਰ ਹੋਵੇ ਚਾਹੇ ਕੰਪਿਊਟਰ ਆਪਰੇਟਰ ਹੋਵੇ, ਕਿਸੇ ਵੀ ਤਰ੍ਹਾਂ ਦਾ ਕੋਈ ਕੰਮ ਹੈ ਸਾਡੇ ਨਾਲ ਸੰਪਰਕ ਕਰੋ। ਹੁਣ ਸੰਪਰਕ ਕਰਦੇ ਆਪਾਂ ਉਸ ਨੰਬਰ ਤੇ, ਉਹ ਨੰਬਰ ਵਾਲੇ ਕਹਿੰਦੇ ਨੇ ਜੀ ਤੁਸੀਂ ਭਵਾਨੀਗੜ੍ਹ ਆ ਜਾਓ ਜਾਂ ਨਾਭੇ ਆ ਜਾਓ ਜਾਂ ਪਟਿਆਲੇ, ਜਿੱਥੇ ਸਾਡਾ ਹੈੱਡ ਆਫਿਸ ਹੈ। ਉੱਥੇ ਜਦੋਂ ਵੀ ਆਪਾਂ ਪਹੁੰਚਦੇ ਹਾਂ ਤਾਂ ਸਾਨੂੰ ਕਹਿੰਦੇ ਵੀ ਪੱਚੀ ਸੌ ਰੁਪਏ ਦੇ ਵਿੱਚ ਤੁਸੀਂ ਇੱਥੇ ਐਂਟਰੀ ਕਰੋ, ਤੁਹਾਨੂੰ ਅਸੀਂ ਇੱਕ ਐਪ ਦੇਵਾਂਗੇ ਜਿਹੜੀ ਡਿਜੀਟਲ ਐਪ ਹੈ, ਤੁਹਾਡੇ ਫੋਨ ਦੀ ਸਿਕਿਉਰਿਟੀ ਕਰੇਗੀ। ਤੁਹਾਡਾ ਫੋਨ ਕਿਤੇ ਚੋਰੀ ਹੋ ਜਾਵੇ ਤਾਂ ਤੁਹਾਨੂੰ ਅਲਾਰਮ ਵੱਜ ਜਾਵੇਗਾ, ਜਿਹੜਾ ਤੁਸੀਂ ਅਲੱਗ ਤੋਂ ਇੱਕ ਨੰਬਰ ਵਿੱਚ ਸੇਵ ਕਰੋਗੇ ਉੱਥੇ ਮੈਸੇਜ ਪਹੁੰਚ ਜਾਊਗਾ।
ਤੇ ਦੂਸਰਾ ਇੱਕ ਪੈਂਤੀ ਸੌ ਰੁਪਏ ਦੀ ਐਂਟਰੀ ਹੈ, ਉਹ ਹੈਗੀ ਹੈ ਨਾਲ ਇੱਕ ਡਿਜੀਟਲ ਕਾਰਡ ਹੈ, ਜਿਵੇਂ ਆਪਾਂ ਆਪਣਾ ਰਿਜ਼ਿਊਮ ਬਾਇਓਡਾਟਾ ਬਣਾਉਂਦੇ ਆ ਜਾਂ ਆਪਣਾ ਵਿਜ਼ਿਟਿੰਗ ਕਾਰਡ ਬਣਾਉਂਦੇ ਆ, ਉਸ ਤਰ੍ਹਾਂ ਇੱਕ ਡਿਜੀਟਲ ਕਾਰਡ ਹੈ। ਉਹ ਬਣਿਆ ਨਹੀਂ ਹੈ ਹਲੇ, ਹਲੇ ਬਣਨੇ ਹੈ, ਪਰ ਤੁਸੀਂ ਪੈਂਤੀ ਸੌ ਰੁਪਏ ਦੇ ਕੇ ਉੱਥੇ ਜੁਆਇਨ ਕਰ ਸਕਦੇ ਹੋ। ਹੁਣ ਸਭ ਤੋਂ ਵੱਡੀ ਗੱਲ ਕਿੱਥੇ ਆ ਕੇ ਮੁੱਕਦੀ ਹੈ, ਜੇ ਆਪਾਂ ਕਹਿੰਦੇ ਜੇ ਪੱਚੀ ਸੌ ਪੈਂਤੀ ਸੌ ਦੇ ਕੇ ਸਾਨੂੰ ਬਾਰਾਂ ਪੰਦਰਾਂ ਹਜ਼ਾਰ ਦੀ ਨੌਕਰੀ ਮਿਲਦੀ ਹੈ ਤਾਂ ਕੀ ਮਾੜਾ ਹੈ? ਅਸੀਂ ਇਹ ਤੋਂ ਪਰਦਾ ਚੱਕਣ ਲੱਗੇ ਹਾਂ, ਕਿਉਂਕਿ ਪਹਿਲਾਂ ਵੀ ਅਸੀਂ ਲੁਧਿਆਣੇ ਦੀ ਇੱਕ ਕੰਪਨੀ ਹੈ ਅਵੀਨਮੋ ਦੇ ਨਾਂ ਤੇ, ਜਿਹੜੇ ਲੋਕਾਂ ਨੂੰ ਦਸ ਹਜ਼ਾਰ, ਵੀਹ ਹਜ਼ਾਰ ਜਾਂ ਚਾਲੀ ਪੰਜਾਹ ਹਜ਼ਾਰ, ਸੱਠ ਹਜ਼ਾਰ ਚ ਐਂਟਰੀ ਦਿੰਦੇ ਨੇ। ਉਸ ਤੋਂ ਬਾਅਦ ਉਹਦਾ ਮਾਈਂਡ ਵਾਸ਼ ਕੀਤਾ ਜਾਂਦਾ ਵੀ ਭਾਈ ਤੈਨੂੰ ਅਸੀਂ ਆਹ ਕੱਪੜੇ ਦੇਣ ਲੱਗੇ ਆ, ਤਿੰਨ ਪੈਂਟਾਂ ਸ਼ਰਟਾਂ ਬੰਦੇ ਨੂੰ ਵੇਚੀਆਂ ਜਾਂਦੀਆਂ ਨੇ, ਕਿਉਂਕਿ ਇਹਨਾਂ ਨੇ ਆਪਣੀ ਸੇਫਟੀ ਵੀ ਕੀਤੀ ਹੋਈ ਹੈ। ਪ੍ਰਾਈਵੇਟ ਲਿਮਟਿਡ ਕੰਪਨੀਆਂ ਨੇ ਤੇ ਲੋਕਾਂ ਦੀ ਅੱਖਾਂ 'ਚ ਧੂਲ ਝੋਕਦੀਆਂ ਨੇ, ਸਰਕਾਰ ਦੀਆਂ ਅੱਖਾਂ 'ਚ ਵੀ, ਪ੍ਰਸ਼ਾਸਨ ਦੀਆਂ ਅੱਖਾਂ 'ਚ ਵੀ, ਵੀ ਪਰਚਾ ਵੀ ਦਰਜ ਨਾ ਹੋਵੇ। ਬਸ ਇੱਥੇ ਆਪਾਂ ਨੂੰ ਅੱਖਾਂ ਖੋਲ੍ਹਣ ਦੀ ਜ਼ਰੂਰਤ ਆ ਵੀ ਅਸੀਂ ਬਚਣਾ ਹੈ ਲੋਕਾਂ ਤੋਂ। ਉਹ ਕੰਪਨੀ ਅਸੀਂ ਬੇਨਕਾਬ ਕੀਤੀ ਸੀ ਅਵੀਨਮੋ। ਉਦੋਂ ਬਾਅਦ ਬੰਦਾ ਜੁਆਇਨ ਕਰਦਾ, ਉਹਨੂੰ ਪੰਜ ਛੇ ਸੌ ਜਾਂ ਦੋ ਚਾਰ ਹਜ਼ਾਰ ਦੇ ਕੱਪੜੇ ਦਿੱਤੇ ਜਾਂਦੇ ਆ। ਜੇ ਕੋਈ ਅੱਸੀ ਹਜ਼ਾਰ ਦੀ ਐਂਟਰੀ ਕਰਦਾ ਤਾਂ ਉਹਨੂੰ ਹਜ਼ਾਰ ਦੋ ਹਜ਼ਾਰ ਦੇ ਕੱਪੜੇ ਦਿੱਤੇ ਜਾਂਦੇ ਆ। ਕੱਪੜੇ ਤਾਂ ਕਿਤੇ ਵੀ ਨਹੀਂ ਵਿਕਣੇ, ਪਰ ਆਪਣੀ ਜਿਹੜੀ ਸੇਫ ਸਾਈਡ ਉਹ ਬਣਾ ਲੈਂਦੇ ਨੇ ਵੀ ਅਸੀਂ ਤਾਂ ਆਪਣੇ ਕੱਪੜੇ ਵੇਚੇ ਆ। ਉਦੋਂ ਬਾਅਦ ਸ਼ੁਰੂ ਹੁੰਦਾ ਲੁੱਟ ਦਾ ਸਿਲਸਿਲਾ। ਫਿਰ ਕਹਿੰਦੇ ਵੀ ਤੂੰ ਤਿੰਨ ਬੰਦੇ ਹੋਰ ਲਿਆ, ਤੈਨੂੰ ਉਹ ਚੋਂ ਕਮਿਸ਼ਨ ਮਿਲੂਗਾ। ਉਹ ਬੰਦਾ ਆਪਣੇ ਰਿਸ਼ਤੇਦਾਰ, ਭੈਣ ਭਰਾ ਸਾਰਿਆਂ ਨੂੰ ਉੱਥੇ ਫਸਾ ਲੈਂਦਾ। ਸਾਡੀ ਉਹ ਖਬਰ ਦੇਖਣ ਤੋਂ ਬਾਅਦ ਲੱਖਾਂ ਨੌਜਵਾਨ ਮੁੰਡੇ ਕੁੜੀਆਂ ਜਿਹੜੇ ਉਹ ਧੋਖੇ ਤੋਂ ਬਚੇ ਨੇ। ਅੱਜ ਵੀ ਸਾਡਾ ਮਕਸਦ ਇਹੀ ਹੈ ਵੀ ਸਾਡੇ ਪੰਜਾਬ ਦੇ ਭੋਲੇ ਭਾਲੇ ਨੌਜਵਾਨ ਮੁੰਡੇ ਕੁੜੀਆਂ ਇਹ ਧੋਖੇ ਤੋਂ ਬਚ ਰਹਿਣ। ਇੱਥੇ ਵੀ ਇਹੀ ਕੁਛ ਹੈ, ਪੱਚੀ ਸੌ ਰੁਪਈਆ। ਇਹ ਕਹਿੰਦੇ ਵੀ ਕਿੱਡੀ ਕੁ ਗੱਲ ਆ, ਅਸੀਂ ਤਾਂ ਪੱਚੀ ਸੌ ਹੀ ਲੈਂਦੇ ਆ। ਇਹਦੇ ਮਾਲਕ ਕਹਿੰਦੇ ਨੇ, ਜਿਹੜਾ ਮਾਲਕ ਦਾ ਨਾਂ ਹੈ ਸੁਖਵੀਰ ਸਿੰਘ ਹੈ, ਜਿਹੜਾ ਓਨਰ ਹੈ। ਭਵਾਨੀਗੜ੍ਹ ਜਿਹੜਾ ਬੈਠਾ ਹੈ, ਇਹਨਾਂ ਦਾ ਮੈਨੇਜਰ ਹੈ, ਉਹਦਾ ਨਾਂ ਜਸ਼ਨਦੀਪ ਹੈ। ਹੁਣ ਤੁਹਾਨੂੰ ਮੈਂ ਦੱਸਣ ਲੱਗਿਆ, ਇੱਕ ਸੌ ਅੱਸੀ ਕਹਿੰਦੇ ਸਾਡੇ ਕੋਲੇ ਇੱਥੇ ਇਸ ਟਾਈਮ EMPLOYEES ਨੇ, ਕੱਲੇ ਭਵਾਨੀਗੜ੍ਹ 'ਚ ਇੱਕ ਸੌ ਅੱਸੀ। ਪੱਚੀ ਪੱਚੀ ਸੌ ਰੁਪਈਆ ਉਹਨਾਂ ਨੇ ਦਿੱਤਾ, ਕਹਿੰਦੇ ਪੈਂਤੀ ਸੌ ਦਿੱਤਾ। ਜਿਹੜੀ ਇਹ ਐਡ ਪਾਉਂਦੇ ਨੇ ਉਹਦੇ ਵਿੱਚ ਕਿਹਾ ਜਾਂਦਾ ਵੀ ਨੌਕਰੀ ਦਿੱਤੀ ਜਾਊਗੀ, ਫੋਨ ਤੇ ਤੁਸੀਂ ਸੰਪਰਕ ਕਰੋ ਵੀ ਮੈਂ ਡਰਾਈਵਰ ਹਾਂ ਬਾਈ, ਉਹ ਕਹਿੰਦੇ ਆ ਜਾ ਤੂੰ, ਤੈਨੂੰ ਵੀ ਨੌਕਰੀ ਦੇ ਦਾਂਗੇ। ਜੇ ਕੋਈ, ਮੈਂ ਪਹਿਲਾਂ ਦੱਸਿਆ, ਕੋਈ ਕੰਪਿਊਟਰ ਆਪਰੇਟਰ ਕਿਸੇ ਵੀ ਤਰ੍ਹਾਂ ਦੀ ਕੋਈ ਗੱਲ ਕਰਦਾ, ਉਹਨੂੰ ਕਹਿਣਗੇ ਤੂੰ ਪਹੁੰਚ ਜਾ ਬਸ। ਉੱਥੇ ਜਾ ਕੇ ਅਸੀਂ ਆਪਣੀ ਟੀਮ ਭੇਜੀ, ਬੜੇ ਖੁਲਾਸੇ ਹੋਏ ਨੇ। ਪੱਚੀ ਸੌ ਰੁਪਏ ਦੇ ਵਿੱਚ ਸਿਕਿਉਰਿਟੀ ਐਪ ਹੈ ਜਿਹੜੀ ਮੋਬਾਈਲ ਨੂੰ ਕਹਿੰਦੇ ਚੋਰੀ ਹੋਣ ਤੋਂ ਬਚਾਉਂਦੀ ਹੈ। ਵੱਖ-ਵੱਖ ਜੇ ਆਪਾਂ ਪਲੇ ਸਟੋਰ ਤੇ ਜਾਈਏ ਤਾਂ ਫ੍ਰੀ ਦੇ ਵਿੱਚ ਵੀ ਇਦਾਂ ਦੀਆਂ ਐਪਸ ਮਿਲਦੀਆਂ ਨੇ। ਉਹ ਪੱਚੀ ਸੌ ਸਿਰਫ ਐਂਟਰੀ ਲਈ ਜਾਂਦੀ ਹੈ, ਤੁਹਾਨੂੰ ਉੱਥੇ ਕਹਿੰਦੇ ਵੀ ਜੌਬ ਮਿਲ ਗਈ। ਜਿਹੜੇ ਮੈਨੇਜਰ ਸਾਹਿਬ ਕਹਿੰਦੇ ਆ ਵੀ ਅਸੀਂ ਤਨਖਾਹ ਵੀ ਦਿੰਨੇ ਆ ਬਾਰਾਂ ਹਜ਼ਾਰ ਰੁਪਈਆ, ਜਿਹੜਾ ਪੈਂਤੀ ਸੌ ਜੁਆਇਨ ਕਰਦਾ ਉਹਨੂੰ ਪੰਦਰਾਂ ਹਜ਼ਾਰ ਤਨਖਾਹ ਦਿੰਨੇ ਆ। ਪਰ ਇੱਥੇ ਪਤਾ ਲੱਗਿਆ ਇਹਨਾਂ ਦੇ ਮਾਲਕ ਨਾਲ ਜਦੋਂ ਗੱਲਬਾਤ ਹੋਈ ਹੈ, ਉਹ ਕਹਿੰਦਾ ਵੀ ਬਿਲਕੁਲ ਨਹੀਂ, ਅਸੀਂ ਕਿਸੇ ਨੂੰ ਤਨਖਾਹ ਨਹੀਂ ਦਿੰਦੇ।
ਅਸੀਂ ਤਾਂ ਟਾਰਗੇਟ ਦਿੰਨੇ ਆ। ਉੱਥੇ ਅਸੀਂ ਗੱਲਬਾਤ ਕੀਤੀ, ਮੈਨੇਜਰ ਕਹਿੰਦਾ ਕੋਈ ਟਾਰਗੇਟ ਹੈ ਨਹੀਂ ਜੀ। ਪਰ ਵੀਡੀਓ ਦੇ ਵਿੱਚ ਤੁਸੀਂ ਦੇਖੋਗੇ ਸਾਡੀ ਟੀਮ ਨੇ ਗੱਲਬਾਤ ਜਦੋਂ ਕੀਤੀ ਹੈ, ਉਹ ਕਹਿੰਦੇ ਵੀ ਇੱਕ ਲੜਕਾ ਲੜਕੀ ਜਦੋਂ ਸਾਡੇ ਕੋਲ ਜੁਆਇਨ ਕਰਦੇ ਆ, ਉਹਨੂੰ ਟਾਰਗੇਟ ਆ ਵੀ ਸੌ ਬੰਦੇ ਤੂੰ ਬੁਲਾਉਣੇ ਨੇ ਇੱਕ ਮਹੀਨੇ ਦੇ ਵਿੱਚ। ਸੌ ਬੰਦਿਆਂ ਨੂੰ ਤੂੰ ਬੁਲਾਏਗਾ, ਉਹ ਇੱਥੇ ਆਉਣਗੇ, ਪੱਚੀ ਪੱਚੀ ਸੌ ਰੁਪਈਆ ਦੇਣਗੇ ਤੇ ਉਹਦੇ ਇੱਕ ਬੰਦੇ ਮਗਰ ਤੁਹਾਨੂੰ ਪੰਜ ਸੌ ਰੁਪਈਆ ਮਿਲਣਾ। ਹੁਣ ਮਹੀਨੇ ਦੇ ਵਿੱਚ ਭਾਵੇਂ ਤੁਹਾਡੇ ਦਸ ਬੰਦੇ ਆ ਜਾਣ, ਵੀਹ ਆ ਜਾਣ, ਭਾਵੇਂ ਸੌ ਆ ਜਾਣ, ਭਾਵੇਂ ਡੇਢ ਸੌ ਆ ਜਾਣ, ਜਿੰਨੀ ਤੁਸੀਂ ਮਿਹਨਤ ਕਰੋਗੇ, ਜਿੰਨੇ ਲੋਕਾਂ ਨੂੰ ਫਸਾਓਗੇ, ਉਨਾ ਹੀ ਤੁਹਾਨੂੰ ਪੰਜ ਸੌ ਰੁਪਈਆ ਉਹ 'ਚ ਮਿਲੀ ਜਾਣਾ। ਇਹ ਕੋਈ ਨੌਕਰੀ ਨਹੀਂ ਹੈ, ਤੁਹਾਡੀ ਪੱਕੀ ਸੈਲਰੀ ਨਹੀਂ ਹੈ, ਤੁਹਾਡੀ ਮਿਹਨਤ ਹੈ। ਮਿਹਨਤ ਵੀ ਇਸ ਤਰ੍ਹਾਂ ਕਰਵਾ ਰਹੇ ਨੇ ਵੀ ਲੋਕਾਂ ਨੂੰ ਫਸਾਉਣਾ ਹੈ ਆਪਾਂ ਜਾਲ ਦੇ ਵਿੱਚ। ਸਭ ਤੋਂ ਵੱਡੀ ਗੱਲ ਹੈ ਜੇ ਇੱਕ ਸੌ ਅੱਸੀ ਬੱਚਾ ਮੁੰਡੇ ਕੁੜੀਆਂ ਉੱਥੇ ਲੱਗੇ ਹੋਏ ਨੇ, ਧੜਾ ਧੜ ਤੁਸੀਂ ਫੋਨ ਵੀ ਆਪਣਾ ਵਰਤਣਾ, ਨੰਬਰ ਵੀ ਤੁਹਾਡਾ, ਕੋਈ ਡਿਜੀਟਲ ਪਲੇਟਫਾਰਮ ਤੋਂ ਤੁਸੀਂ ਉਹ ਐਡ ਨੂੰ ਭੇਜੋਗੇ, ਸਾਰਾ ਕੁਝ ਤੁਹਾਡਾ ਹੀ ਹੈ। ਕਿਉਂਕਿ ਇਹਨਾਂ ਨੂੰ ਕੰਪਨੀ ਨੂੰ ਕਿਸੇ ਨੇ ਕੁਝ ਨਹੀਂ ਕਹਿਣਾ, ਤੁਸੀਂ ਕੱਲ ਨੂੰ ਫਸੋਗੇ ਵੀ ਸਾਨੂੰ ਤਾਂ ਇਸ ਨੰਬਰ ਤੋਂ ਇਹ ਐਡ ਆਈ ਸੀ। ਉਹ ਇਹ ਕਿਉਂ ਕਹਿੰਦੇ ਆ ਵੀ ਤੁਸੀਂ ਆਪਣੇ ਨੰਬਰ ਤੋਂ ਕਰੋ? ਜਦੋਂ ਤੁਸੀਂ ਉੱਥੇ ਜਾਂਦੇ ਹੋ ਤੁਹਾਨੂੰ ਪੁੱਛਿਆ ਜਾਂਦਾ ਵੀ ਤੁਹਾਨੂੰ ਕਿਹਨੇ ਭੇਜਿਆ ਜਾਂ ਕਿਸ ਰੈਫਰੈਂਸ ਤੇ ਆਏ ਹੋ, ਫਿਰ ਅਸੀਂ ਦੱਸਾਂਗੇ ਵੀ ਆਹ ਨੰਬਰ ਤੇ ਸਾਡੀ ਗੱਲ ਹੋਈ ਸੀ, ਕਿਉਂਕਿ ਉਹਨੂੰ ਪੰਜ ਸੌ ਰੁਪਈਆ ਵੀ ਦੇਣਾ। ਇਸ ਕਰਕੇ ਵੀਰੋ ਇਹ ਸਭ ਤੋਂ ਵੱਡੀ ਗੱਲ, ਇੱਕ ਇਹ ਇਕੱਲੇ ਨਹੀਂ, ਇਹਦੇ ਓਨਰ ਦਾ ਕਹਿਣਾ ਵੀ ਕਈ ਜਗ੍ਹਾ ਤਾਂ ਇਹ ਜਿਹੜਾ ਸ਼ੇਅਰ ਮਾਰਕੀਟ ਆ ਉਹਨੂੰ ਸਿਖਾਉਣ ਲਈ ਪੈਂਤੀ ਪੈਂਤੀ ਹਜ਼ਾਰ ਰੁਪਈਆ ਦਿੱਤਾ ਜਾਂਦਾ ਸੀ ਤਾਂ ਪੱਚੀ ਸੌ ਹੀ ਲੈਂਦੇ ਆ। ਸਭ ਤੋਂ ਵੱਡੀ ਗੱਲ ਹੈ ਇੱਕ ਸੌ ਅੱਸੀ ਭਵਾਨੀਗੜ੍ਹ 'ਚ ਬੈਠੇ ਨੇ, ਨਾਭੇ ਵੀ ਬੈਠੇ ਹੋਣੇ, ਪਟਿਆਲੇ ਵੀ ਬੈਠੇ ਹੋਣੇ ਇਹਨਾਂ ਦੇ ਹੈੱਡ ਆਫਿਸ ਦੇ ਵਿੱਚ। ਕਿਸ ਤਰ੍ਹਾਂ ਜੇ ਆਪਾਂ ਸੌ ਬੰਦਾ ਵੀ ਕਿਸੇ ਦੇ ਥਰੂ ਆਉਂਦਾ ਤਾਂ ਢਾਈ ਲੱਖ ਰੁਪਈਆ ਉਹ ਉੱਥੇ ਮਹੀਨੇ ਦਾ ਹੋ ਗਿਆ ਇੱਕ ਬੱਚੇ ਦਾ। ਇੱਕ ਸੌ ਅੱਸੀ ਨੂੰ ਵੀ ਆਪਾਂ ਰਹਿਣ ਦਈਏ, ਜੇ ਸੌ ਬੰਦਾ ਵੀ ਕੰਮ ਕਰਦਾ, ਅੱਸੀ ਨਹੀਂ ਵੀ ਕੰਮ ਕਰਦੇ ਤਾਂ ਸੌ ਬੰਦਾ, ਜੇ ਸੌ ਬੰਦਿਆਂ ਨੇ ਸੌ ਸੌ ਬੁਲਾ ਲਏ ਬੰਦੇ ਤਾਂ ਢਾਈ ਢਾਈ ਲੱਖ ਰੁਪਏ ਦੀ ਇੱਕ ਬੰਦੇ ਦੇ ਕਹਿਣ ਨਾਲ ਉੱਥੇ ਇਨਕਮ ਹੋ ਰਹੀ ਹੈ ਪੱਚੀ ਸੌ ਦੇ ਹਿਸਾਬ ਨਾਲ, ਮਤਲਬ ਸੌ ਦੇ ਨਾਲ ਢਾਈ ਕਰੋੜ ਰੁਪਈਆ, ਕੋਈ ਛੋਟੀ ਮੋਟੀ ਰਕਮ ਨਹੀਂ, ਇੱਕ ਮਹੀਨੇ ਦੇ ਵਿੱਚ ਢਾਈ ਕਰੋੜ ਰੁਪਈਆ। ਫਿਰ ਤੁਹਾਨੂੰ ਪੰਜ ਪੰਜ ਸੌ ਵਿੱਚੋਂ ਜ਼ਰੂਰ ਦੇਵਾਂਗੇ ਕਹਿੰਦੇ ਜਦੋਂ ਤੁਸੀਂ ਇੰਨੇ ਲੋਕਾਂ ਨੂੰ ਬੁਲਾਓਗੇ ਤਾਂ। ਹੁਣ ਜੇ ਆਪਾਂ ਗੱਲ ਕਰੀਏ ਇੱਕ ਸੌ ਅੱਸੀ ਬੰਦਿਆਂ ਨੂੰ ਨੌਕਰੀ ਇਹਨਾਂ ਨੇ ਦੇ ਰੱਖੀ ਹੈ, ਪ੍ਰਾਈਵੇਟ ਲਿਮਟਿਡ ਕਹਿੰਦੇ ਸਾਡੀ ਕੰਪਨੀ ਹੈ, ਕੰਪਨੀ ਹੈ ਫਿਊਚਰ ਅਪਲਿਫਟਮੈਂਟ ਦੇ ਨਾਂ ਤੇ। ਇਹਨਾਂ ਦਾ ਕਿੱਥੇ ਇਹਨਾਂ ਨੇ ਕੋਈ ਬੀਮਾ ਕਰਵਾਇਆ ਹੋਇਆ? ਜਿਵੇਂ ਸਰਕਾਰ ਦੇ ਨਿਯਮ ਨੇ, ਸਰਕਾਰ ਦੀਆਂ ਪਾਲਿਸੀਆਂ ਨੇ, ਪਹਿਲਾਂ ਤਾਂ ਜਿੱਥੇ ਪੰਜ ਬੰਦੇ ਵੀ ਕੰਮ ਕਰਦੇ ਸੀ ਤਾਂ ਉਹਦਾ ਈ ਪੀ ਐਫ, ਉਹ ਜਿਹੜਾ ਵਿਭਾਗ ਹੈ ਪੰਜਾਬ ਭਾਰਤ ਸਰਕਾਰ ਦਾ, ਉਹਦਾ ਈ ਪੀ ਐਫ ਵੀ ਕਰਦਾ ਸੀ ਤੇ ਉਹਨਾਂ ਦੇ ਬੀਮੇ ਵੀ ਕਰਾਏ ਜਾਂਦੇ ਸੀ। ਹੁਣ punjab sarkar ਨੇ ਕਿਹਾ ਵੀ ਸ਼ਾਇਦ ਦਸ ਪੰਦਰਾਂ ਬੰਦਿਆਂ ਤੋਂ ਥੱਲੇ ਆ ਜਿਹੜਾ ਉਹਨਾਂ ਨੂੰ ਜ਼ਰੂਰਤ ਹੈ ਨਹੀਂ। ਉਸ ਤੋਂ ਉੱਪਰ ਹਰ ਬੰਦੇ ਦਾ ਤੁਹਾਡੇ ਕੋਲ ਚਾਹੇ ਲੇਬਰ ਕੋਈ ਕੰਮ ਕਰਦੀ ਹੈ, ਚਾਹੇ ਕੋਈ ਸਟਾਫ ਕੰਮ ਕਰਦਾ, ਕੰਪਿਊਟਰ ਤੇ ਕੰਮ ਕਰਦਾ, ਡਿਜੀਟਲ ਮਾਰਕੀਟਿੰਗ ਕਰਦਾ, ਸਾਰਿਆਂ ਦਾ ਈ ਪੀ ਐਫ ਹੋਣਾ ਬਹੁਤ ਜ਼ਰੂਰੀ ਹੈ। ਕੀ ਇਹ ਲੋਕ ਨੇ ਜਿਹੜੇ ਇੱਕ ਸੌ ਅੱਸੀ ਬੱਚਾ ਇਹਨਾਂ ਕੋਲ ਉੱਥੇ ਬੈਠਾ ਕੰਮ ਕਰਦਾ, ਨੌਜਵਾਨ ਮੁੰਡੇ ਕੁੜੀਆਂ, ਉਹਨਾਂ ਦਾ ਈ ਪੀ ਐਫ ਕੱਟਦੇ ਨੇ?
ਕੁਝ ਪਰਸੈਂਟ ਬੰਦੇ ਦੀ ਸੈਲਰੀ ਚੋਂ ਕੱਢਦੇ ਨੇ, ਕੁਛ ਹੈ ਜਿਹੜੀ ਫਰਮ ਹੁੰਦੀ ਹੈ, ਜਿਹੜੀ ਉਹਨਾਂ ਦੀ ਫਰਮ ਹੈ ਫਿਊਚਰ ਅਪਲਿਫਟਮੈਂਟ, ਉਹਨੇ ਪਾਉਣੇ ਆ ਪੈਸੇ। ਕੀ ਇਹਨਾਂ ਦਾ ਬੀਮਾ ਕੀਤਾ ਹੋਇਆ ਸਾਰਿਆਂ ਦਾ? ਜੇ ਕੋਈ ਰੱਬ ਨਾ ਕਰੇ ਉੱਥੇ ਹਾਦਸਾ ਹੋ ਜਾਵੇ ਤਾਂ ਕੌਣ ਜ਼ਿੰਮੇਵਾਰ ਹੈ? ਇਹ ਆਪਣੇ ਮੁਨਾਫੇ ਲਈ ਇਹ ਨੌਜਵਾਨ ਮੁੰਡੇ ਕੁੜੀਆਂ ਦੀ ਜ਼ਿੰਦਗੀ ਵੀ ਖਤਰੇ 'ਚ ਪਾ ਰਹੇ ਨੇ ਤੇ ਦੂਜਾ ਉਹਨਾਂ ਨੂੰ ਲੋਕਾਂ ਦੀ ਨਜ਼ਰ 'ਚ ਟਾਰਗੇਟ ਵੀ ਕਰਵਾ ਰਹੇ ਨੇ ਵੀ ਅਸੀਂ ਤਾਂ ਇਹਦੇ ਥਰੂ ਯਾਰ ਲੁੱਟੇ ਗਏ। ਕਿਸੇ ਦੇ ਥਰੂ ਦਸ ਬੰਦੇ ਫਸਦੇ ਆ, ਕਿਸੇ ਦੇ ਥਰੂ ਸੌ ਬੰਦਾ ਫਸਦਾ ਹੈ, ਤੇ ਜ਼ਿੰਮੇਵਾਰੀ ਤਾਂ ਆਪਣੀ ਬਣਦੀ ਹੈ ਨੇ, ਕਿਉਂਕਿ ਆਪਾਂ ਉਹਨਾਂ ਨੂੰ ਨੌਕਰੀ ਕਹਿ ਕੇ ਬੁਲਾ ਰਹੇ ਹਾਂ। ਇਹ ਨੌਜਵਾਨ ਮੁੰਡੇ ਕੁੜੀਆਂ ਦੇ ਮੋਢਿਆਂ ਦੇ ਉੱਤੇ ਰੱਖ ਕੇ ਚਲਾ ਰਹੇ ਨੇ ਵੀ ਭਾਈ ਨਿਸ਼ਾਨਾ ਅਸੀਂ ਲਾਉਣਾ ਪਰ ਮੋਢੇ ਅਸੀਂ ਤੇਰੇ ਵਰਤਾਂਗੇ। ਆਪਣੇ ਆਪ ਨੂੰ ਸੇਫ ਸਾਈਡ ਵੀ ਕੀਤਾ ਹੈ। ਦੇਖੋ ਕਿੱਡੇ ਚਤਰ ਨੇ ਇਹ ਲੋਕ। ਕਹਿੰਦੇ ਵੀ ਸਾਡੀ ਪ੍ਰਾਈਵੇਟ ਲਿਮਟਿਡ ਕੰਪਨੀ ਆ, ਅਸੀਂ ਖਾਤਿਆਂ ਥਰੂ ਪੈਸੇ ਲੈਂਦੇ ਆ, ਸਾਨੂੰ ਕੀ ਡਰ ਹੈ। ਇਸੇ ਕਰਕੇ ਜਦੋਂ ਅਸੀਂ ਲੁਧਿਆਣੇ ਵਾਲੀ ਖਬਰ ਚਲਾਈ ਸੀ ਅਵੀ ਨਮੋ ਵਾਲੀ, ਹਜ਼ਾਰਾਂ ਬੰਦੇ ਲੁੱਟ ਲਏ ਉਹਨਾਂ ਨੇ, ਲੱਖਾਂ ਬੰਦੇ ਲੁੱਟ ਲਏ, ਪਰਚਾ ਦਰਜ ਨਹੀਂ ਹੋਇਆ, ਕਿਉਂਕਿ ਕਿਤੇ ਨਾ ਕਿਤੇ ਕਾਗਜ਼ਾਂ 'ਚ ਉਹ ਆਪਣੇ ਆਪ ਨੂੰ ਸਹੀ ਦੱਸਦੇ ਨੇ, ਭਾਈ ਇਹ ਜਿਹੜੀ ਹੈ ਵੀ ਅਸੀਂ ਇਮਾਨਦਾਰੀ ਨਾਲ ਚੱਲ ਰਹੇ ਹਾਂ ਤੇ ਠੱਗੀ ਵੀ ਮਾਰ ਰਹੇ ਹਾਂ। ਇਹੀ ਕੁਛ ਇੱਥੇ ਹੋ ਰਿਹਾ। ਪੱਚੀ ਪੱਚੀ ਸੌ ਦੇ ਹਿਸਾਬ ਨਾਲ ਤੁਸੀਂ ਦੇਖੋ ਕਿਸ ਤਰ੍ਹਾਂ ਬੰਦੇ ਨੇ ਦਿਮਾਗ ਹੈ ਜਿਹੜਾ ਪਲਾਨ ਕੀਤਾ ਵੀ ਆਹ ਮੇਰੀ ਡਿਜੀਟਲ ਐਪ ਹੈ ਜੀ, ਇਹ ਤੁਹਾਡੇ ਡਿਜੀਟਲ ਕਾਰਡ ਨੇ ਜੀ, ਕਾਰਡ ਹਲੇ ਬਣੇ ਨਹੀਂ, ਕਾਰਡ ਬਣਨੇ ਆ, ਐਪ ਬਣ ਗਈ ਪਤਾ ਨਹੀਂ ਨਹੀਂ ਬਣੀ, ਜੇ ਬਣ ਵੀ ਗਈ ਤਾਂ ਕਿੱਡੀ ਕੁ ਗੱਲ ਹੈ, ਫ੍ਰੀ ਐਪ ਹੈ ਇਹ, ਸਿਰਫ ਪੱਚੀ ਸੌ ਲੈਣ ਦਾ ਇੱਕ ਜ਼ਰੀਆ ਹੈ। ਇੱਥੇ ਸਭ ਤੋਂ ਵੱਡੀ ਗੱਲ ਹੈ ਸਾਡੇ ਨੌਜਵਾਨ ਮੁੰਡੇ ਕੁੜੀਆਂ ਨੂੰ ਸਮਝਣ ਦੀ ਗੱਲ ਆ, ਅਸੀਂ ਉਹਨਾਂ ਲਈ ਹੀ ਇਹ ਜਿਹੜੀ ਵੀਡੀਓ ਬਣਾਈ ਹੈ ਵੀ ਤੁਸੀਂ ਇਹ ਦੇਖੋ, ਵਾਚ ਕਰੋ। ਹੁਣ ਇਹਨਾਂ ਨੂੰ ਜਦੋਂ ਫੋਨ ਕਰਦੇ ਆ ਨੌਕਰੀ ਦੇ ਸਿਲਸਿਲੇ ਦੇ ਵਿੱਚ ਆਪਾਂ ਉੱਥੇ ਜਾਂਦੇ ਆ, ਸਾਨੂੰ ਉੱਥੇ ਟਾਰਗੇਟ ਦਿੱਤਾ ਜਾਂਦਾ। ਟਾਰਗੇਟ ਕਰੋਗੇ ਤਾਂ ਪੈਸੇ ਲੈ ਲਓਗੇ, ਨਹੀਂ ਤੁਹਾਨੂੰ ਕੁਝ ਨਹੀਂ ਮਿਲਣਾ। ਜਿਹੜਾ ਮੈਨੇਜਰ ਹੈ ਉਹ ਤਾਂ ਕਹਿ ਰਿਹਾ ਕੋਈ ਟਾਰਗੇਟ ਹੈ ਨਹੀਂ ਜੀ, ਅਸੀਂ ਤਨਖਾਹ ਦਿੰਨੇ ਆ। ਮਾਲਕ ਨਾਲ ਗੱਲਬਾਤ ਹੋਈ ਆ, ਮਾਲਕ ਕਹਿੰਦਾ ਜੀ ਟਾਰਗੇਟ ਹੈ, ਟਾਰਗੇਟ ਬਿਨਾਂ ਅਸੀਂ ਪੈਸੇ ਕਿੱਦਾਂ ਦੇ ਦਾਂਗੇ। ਇੱਥੋਂ ਸਾਬਤ ਹੁੰਦਾ ਵੀ ਦੇਖੋ ਮੁੰਡੇ ਕੁੜੀਆਂ ਨੂੰ, ਆਪਣੇ ਬੇਰੁਜ਼ਗਾਰਾਂ ਨੂੰ ਕਿਵੇਂ ਮੂਰਖ ਬਣਾਇਆ ਜਾਂਦਾ ਹੈ। ਸਿਰਫ ਇਹੀ ਨਹੀਂ, ਪੰਜਾਬ ਦੇ ਵਿੱਚ ਅਲੱਗ-ਅਲੱਗ ਜਗ੍ਹਾ ਤੇ ਪਲੇਸਮੈਂਟਾਂ ਦੇ ਨਾਂ ਦੇ ਉੱਤੇ ਵੀ ਠੱਗੀ ਹੋ ਰਹੀ ਹੈ। ਪਲੇਸਮੈਂਟ ਦਫ਼ਤਰ ਖੋਲ੍ਹ ਕੇ ਬੈਠਾ ਕੋਈ ਨਾ ਕੋਈ, ਪੰਜ ਸੌ ਰੁਪਈਆ ਐਂਟਰੀ ਦਿਓ ਜੀ, ਜਦੋਂ ਕਿਤੇ ਜੌਬ ਤੁਹਾਨੂੰ ਦਵਾਵਾਂਗੇ, ਜੇ ਤੁਹਾਡੀ ਪੰਜ ਹਜ਼ਾਰ ਦਸ ਹਜ਼ਾਰ ਸੈਲਰੀ ਆ, ਉਹ ਮਹੀਨੇ ਦੇ ਵਿੱਚੋਂ ਅੱਧ ਤੁਹਾਡੇ ਕੋਲੋਂ ਕੱਢਦੇ ਨੇ। ਇਸ ਕਰਕੇ ਉਹਦੇ ਲਈ ਮੈਨ ਪਾਵਰ ਦਾ ਲਾਇਸੈਂਸ ਹੋਣਾ ਜ਼ਰੂਰੀ ਹੈ। ਜਿਸ ਤਰ੍ਹਾਂ ਫੋਰਨ ਦੇ ਵਿੱਚ ਆਪਾਂ ਕਿਸੇ ਨੂੰ ਕੰਮ ਦਿਵਾਉਂਦੇ ਹਾਂ, ਇੱਥੇ ਵੀ ਜੇ ਕਿਸੇ ਨੇ ਕਿਸੇ ਨੂੰ ਜੌਬ ਦਿਵਾਉਣੀ ਹੈ, ਉਹਦੇ ਕੋਲੇ ਮੈਨ ਪਾਵਰ ਦਾ ਲਾਇਸੈਂਸ ਹੋਣਾ ਬਹੁਤ ਜ਼ਰੂਰੀ ਹੈ। ਇਹ ਠੱਗਾਂ ਦੇ ਅਸੀਂ ਪਰਦੇ ਫਾਸ਼ ਕਰਦੇ ਰਵਾਂਗੇ, ਕਿਉਂਕਿ ਜੋ ਸਾਡਾ ਫਰਜ਼ ਹੈ, ਮੈਂ ਪਹਿਲਾਂ ਵੀ ਦੱਸਿਆ, ਹੋਕਾ ਦੇਣਾ। ਮੀਡੀਆ ਨੇ, ਲੋਕਾਂ ਨੇ ਆਪਣੀਆਂ ਅੱਖਾਂ ਖੋਲ੍ਹੀਆਂ ਨੇ। ਜਿਵੇਂ ਪੰਜਾਬ ਦੇ ਵਿੱਚ ਅੱਜ ਦੋ ਤਰ੍ਹਾਂ ਦੀ ਠੱਗੀ ਚੱਲ ਰਹੀ ਹੈ, ਡਿਜੀਟਲ ਠੱਗੀ ਹੋ ਰਹੀ ਹੈ, ਲੋਕਾਂ ਨੂੰ ਮੂਰਖ ਬਣਾਇਆ ਜਾ ਰਿਹਾ। ਦੂਜਾ ਆਪਾਂ ਬਾਬਿਆਂ ਦੇ ਵਹਿਮਾਂ ਭਰਮਾਂ 'ਚ ਤੁਰੇ ਫਿਰਦੇ ਹਾਂ, ਡੇਰਿਆਂ ਤੇ ਤੁਰੇ ਫਿਰਦੇ ਹਾਂ, ਕੋਈ ਚਾਰ ਇੱਟਾਂ ਰੱਖ ਕੇ ਜਿਹਦਾ ਕੋਈ ਇਤਿਹਾਸ ਹੀ ਹੈ ਨਹੀਂ, ਉੱਥੇ ਟਿਕਟਾਂ ਦੇ ਉੱਤੇ ਬਾਬਿਆਂ ਦੇ ਦਰਸ਼ਨ ਹੋ ਰਹੇ ਨੇ। ਕਣਕ ਲਿਆਓ ਜੀ, ਸਰੋਂ ਦਾ ਤੇਲ ਲਿਆਓ ਜੀ, ਪੰਜ ਸੌ ਰੁਪਏ ਵਿੱਚ ਪਾਓ ਜੀ। ਪਹਿਲਾਂ ਵੀ ਅਸੀਂ ਇੱਕ ਬਾਬਾ ਐਕਸਪੋਜ਼ ਕੀਤਾ, ਆਉਣ ਵਾਲੇ ਦਿਨਾਂ 'ਚ ਵੀ ਇਹ ਬਾਬਿਆਂ ਦੇ ਵੀਡੀਓ ਦਿਖਾਵਾਂਗੇ। ਅਸੀਂ ਤਾਂ ਦਿਖਾਉਣਾ, ਸਮਝਣਾ ਤੁਸੀਂ ਹੈ।
ਕਈ ਲੋਕ ਇੱਕ ਨਹੀਂ, ਅੱਠ ਅੱਠ ਦਸ ਦਸ ਵਾਰੀ ਇਹ ਲੋਕਾਂ ਕੋਲ ਠੱਗੇ ਗਏ। ਟਰੈਵਲ ਏਜੰਟਾਂ ਦੀ ਗੱਲ ਕਰ ਲਓ, ਉੱਥੇ ਵੀ ਠੱਗੀ ਹੁੰਦੀ ਹੈ। ਆਹ ਜੌਬ ਦੇ ਨਾਂ ਤੇ ਠੱਗੀਆਂ ਵੱਜ ਰਹੀਆਂ ਨੇ, ਇਸ ਤਰ੍ਹਾਂ ਲੋਕਾਂ ਨੂੰ ਵਹਿਮਾਂ ਭਰਮਾਂ 'ਚ ਫਸਾਇਆ ਜਾਂਦਾ, ਉਹਦੀ ਵੀ ਠੱਗੀ ਹੋ ਰਹੀ ਹੈ, ਲੋਕਾਂ ਨੂੰ ਲੁੱਟਿਆ ਜਾਂਦਾ। ਆਉਣ ਵਾਲੇ ਦਿਨਾਂ 'ਚ ਇੱਕ ਇੱਕ ਕਰਕੇ ਸਾਰਾ ਕੁਝ ਦਿਖਾਵਾਂਗੇ। ਹੁਣ ਤੁਸੀਂ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਤੁਹਾਡਾ ਹੀ ਮੋਬਾਈਲ, ਤੁਹਾਡੀ ਐਪ, ਤੁਹਾਡੇ ਹੀ ਸੋਸ਼ਲ ਮੀਡੀਆ, ਤੁਸੀਂ ਉਹ ਤੇ ਐਡ ਪਾਓਗੇ, ਇਹਨਾਂ ਨੇ ਕੁਝ ਨਹੀਂ ਕਰਨਾ। ਜਿੰਨੇ ਬੰਦੇ ਲਿਆਓਗੇ ਕਮਿਸ਼ਨ ਲੈਂਦੇ ਰਹੋਗੇ। ਤੇ ਬਾਕੀ ਕਹਿੰਦੇ ਕਲਾਸਾਂ ਵੀ ਅਸੀਂ ਲਾਉਂਦੇ ਆ, ਕਲਾਸਾਂ 'ਚ ਇਹੀ ਕੁਝ ਸਿਖਾਇਆ ਜਾਂਦਾ ਵੀ ਬੰਦੇ ਨੂੰ ਫਸਾਉਣਾ ਕਿਵੇਂ ਹੈ। ਫਿਊਚਰ ਅਪਲਿਫਟਮੈਂਟ ਦੇ ਜਿਹੜੇ ਦਫ਼ਤਰ ਨੇ, ਮੈਂ ਪਹਿਲਾਂ ਦੱਸਿਆ, ਭਵਾਨੀਗੜ੍ਹ, ਨਾਭਾ ਤੇ ਪਟਿਆਲਾ ਵਿੱਚ ਖੋਲੇ ਗਏ ਨੇ। ਅਸੀਂ ਇਸ ਲਈ ਇਹ ਐਪੀਸੋਡ ਤਿਆਰ ਕਰਕੇ ਤੁਹਾਡੇ ਸਾਹਮਣੇ ਰੱਖਿਆ ਕਿ ਜੇ ਕੁਝ ਲੋਕ ਮੁੰਡੇ ਕੁੜੀਆਂ ਜਿਹੜੇ ਹੈਗੇ ਇਹਨਾਂ ਦਾ ਸ਼ਿਕਾਰ ਹੋ ਗਏ ਠੱਗੀ ਦਾ, ਉਹ ਸਾਹਮਣੇ ਆਉਣ। ਭਾਵੇਂ ਚੋਰੀ ਕਹਿੰਦੇ ਕੱਖ ਦੀ ਵੀ ਹੈ, ਲੱਖ ਦੀ ਵੀ ਹੈ। ਆਪਾਂ ਲੋਕ ਪੱਚੀ ਸੌ ਦੇ ਕੇ ਸਮਝਦੇ ਆ ਵੀ ਯਾਰ ਕਿਹੜਾ ਜਾਊਗਾ ਉੱਥੇ, ਕਿਹੜਾ ਮੱਥੇ ਮਾਰੂਗਾ। ਪਰ ਤੁਸੀਂ ਆਪ ਸੋਚੋ, ਜੇ ਇੱਕ ਬੰਦੇ ਨੇ ਸੌ ਬੰਦਾ ਫਸਾਤਾ ਤਾਂ ਢਾਈ ਲੱਖ ਰੁਪਈਆ ਬਣਦਾ। ਇਸੇ ਤਰ੍ਹਾਂ ਹਜ਼ਾਰ ਬੰਦੇ ਦਾ ਢਾਈ ਕਰੋੜ ਬਣਦਾ। ਪੰਜ ਛੇ ਮਹੀਨਿਆਂ ਤੋਂ ਇਹ ਇਹਨਾਂ ਦਾ ਕੰਮ ਚਾਲੂ ਆ, ਜੇ ਦੇਖਿਆ ਜਾਵੇ ਤਾਂ ਕਰੋੜਾਂ ਦੇ ਵਿੱਚ ਗੱਲ ਪਹੁੰਚ ਗਈ ਹੈ। ਕਹਿੰਦੇ ਨੇ ਵੀ ਬੂੰਦ ਬੂੰਦ ਨਾਲ ਸਮੁੰਦਰ ਭਰ ਜਾਂਦਾ, ਇਸ ਕਰਕੇ ਤਾਂ ਪੱਚੀ ਪੱਚੀ ਸੌ ਦੇ ਨਾਲ ਹੀ ਕਿੱਡੀ ਗੇਮ ਖੇਡਦੇ ਆ। ਜੇ ਆਪਾਂ ਇੱਕ ਸੌ ਅੱਸੀ ਬੰਦਿਆਂ ਦੀ ਗੱਲ ਕਰਦੇ ਹਾਂ, ਜੇ ਇੱਕ ਇੱਕ ਬੰਦਾ ਵੀ ਉਹ ਰੋਜ਼ ਬੁਲਾਉਂਦੇ ਨੇ ਤਾਂ ਇੱਕ ਸੌ ਅੱਸੀ ਬੰਦਾ ਰੋਜ਼ ਦਾ ਹੋ ਗਿਆ। ਇਹਨੂੰ ਪੱਚੀ ਸੌ ਨਾਲ ਗੁਣਾ ਕਰਕੇ ਦੇਖ ਲਓ ਕਿੱਥੇ ਗੱਲ ਜਾਂਦੀ ਹੈ। ਇਸ ਕਰਕੇ ਜਿਹੜੇ ਫਸ ਚੁੱਕੇ ਨੇ ਜਾਲ ਦੇ ਵਿੱਚ, ਉਹ ਵੀ ਸਾਹਮਣੇ ਆਉਣ ਵੀ ਤੁਹਾਨੂੰ ਸੈਲਰੀਆਂ ਦੇਤੀਆਂ ਜਾਂ ਤੁਹਾਨੂੰ ਕਮਿਸ਼ਨ ਹੀ ਦੇ ਰਹੇ ਨੇ, ਕਿਉਂਕਿ ਸੈਲਰੀ ਦਾ ਕਹਿ ਕੇ ਤੁਹਾਨੂੰ ਬੁਲਾਉਂਦੇ ਆ ਵੀ ਸਾਢੇ ਬਾਰਾਂ ਹਜ਼ਾਰ ਤਾਂ ਤੁਹਾਨੂੰ ਦੇਣਾ ਹੀ ਦੇਣਾ ਜਾਂ ਸਾਢੇ ਪੰਦਰਾਂ ਹਜ਼ਾਰ ਤੁਹਾਨੂੰ ਦੇਣਾ ਹੀ ਦੇਣਾ, ਪਰ ਮਾਲਕ ਕਹਿ ਰਿਹਾ ਸੀ ਉਹ ਜੋ ਅੱਗੇ ਅੱਗੇ ਚੇਨ ਬਣਾਊਗਾ ਉਹਨੂੰ ਦੇਵਾਂਗੇ। ਐਸੇ ਬੜੇ ਬੜੇ ਲੋਕ ਨੇ ਜਿਹੜੇ ਪਹਿਲਾਂ ਬੜੀਆਂ ਬੜੀਆਂ ਠੱਗੀਆਂ ਮਾਰ ਕੇ ਭੱਜ ਚੁੱਕੇ ਨੇ। ਮੈਂ ਇਹ ਵੀ ਕਹਿਣਾ ਵੀ ਰਜਿਸਟਰਡ ਠੱਗੀ ਹੈ ਇਹ, ਸਰਕਾਰ ਨੂੰ ਇਹਨਾਂ ਤੇ ਨਕੇਲ ਕੱਸਣੀ ਚਾਹੀਦੀ ਹੈ, ਸਰਕਾਰ ਨੂੰ ਧਿਆਨ ਦੇਣਾ ਚਾਹੀਦਾ। ਸਭ ਤੋਂ ਵੱਡੀ ਗੱਲ ਮੈਂ ਕਿਹਾ ਵੀ ਨੌਜਵਾਨ ਮੁੰਡੇ ਕੁੜੀਆਂ ਦੀ ਜਾਨ ਵੀ ਇਹਨਾਂ ਨੇ ਖਤਰੇ 'ਚ ਪਾਈ ਹੋਈ ਹੈ। ਨਾ ਕਿ ਇਹਦਾ ਈ ਪੀ ਐਫ ਕੱਟਦੇ ਨੇ ਇਹ, ਨਾ ਕਿ ਇਹਦਾ ਬੀਮਾ ਕਰਦੇ ਨੇ। ਕੱਲ੍ਹ ਨੂੰ ਕੋਈ ਹਾਦਸਾ ਹੋ ਗਿਆ, ਕੌਣ ਜ਼ਿੰਮੇਵਾਰ ਹੈ? ਬਾਅਦ ਦੇ ਵਿੱਚ ਆਪਾਂ ਚੀਕਾਂ ਮਾਰਦੇ ਰਹਿ ਜੰਨੇ ਆ, ਫਿਰ ਧਰਨੇ ਦੇਣ ਜੋਗੇ ਰਹਿ ਜੰਨੇ ਆ। ਇਹ ਲੋਕ ਕਰੋੜਾਂ ਰੁਪਇਆ ਇਕੱਠਾ ਕਰਕੇ ਭੱਜ ਜਾਂਦੇ ਆ। ਇੱਕ ਵਾਰੀ ਫੇਰ ਬੇਨਤੀ ਕਰਦਾ, ਕਿਸੇ ਨਾਲ ਵੀ ਕਿਸੇ ਏਜੰਟ ਵੱਲੋਂ, ਕਿਸੇ ਫਰਾਡ ਬਾਬੇ ਵੱਲੋਂ ਜਾਂ ਇਹੋ ਜਿਹੀ ਕਿਸੇ ਕੰਪਨੀ ਵੱਲੋਂ ਠੱਗੀ ਕਿਸੇ ਨਾਲ ਮਾਰੀ ਗਈ ਆ ਤਾਂ ਸਾਨੂੰ ਸੰਪਰਕ ਜ਼ਰੂਰ ਕਰਿਓ। ਅਸੀਂ ਨਸ਼ਰ ਕਰਾਂਗੇ, ਦਿਖਾਵਾਂਗੇ ਤਾਂ ਜੋ ਸਰਕਾਰ ਦੀਆਂ ਅੱਖਾਂ ਖੁੱਲਣ, ਪ੍ਰਸ਼ਾਸਨ ਦੀਆਂ ਅੱਖਾਂ ਖੁੱਲਣ। ਸਾਡਾ ਨੰਬਰ ਥੱਲੇ ਟੈਲੀਕਾਸਟ ਵੀ ਹੁੰਦਾ, ਇੱਕ ਵਾਰ ਸੁਣ ਲਓ, ਇਕਾਨਵੇਂ ਤਰਵੰਜਾ ਤੇਈ ਟ੍ਰਿਪਲ ਜ਼ੀਰੋ ਪੰਜ। ਸਤਿ ਸ਼੍ਰੀ ਅਕਾਲ।